ਜਵਾਕ ਜੱਡੇ ਭਾਈ ਮੈਨੂੰ ਆ ਕੇ ਲੈ ਜਾਓ ਮੈਂ।
ਇਹ ਬਾਈ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ ਯਾਰ, ਅੱਗੇ ਤੋਂ ਅੱਗੇ ਪਹੁੰਚਾ ਦਿਓ। ਇਹ ਬੰਦਾ ਗਮਾਚਿਆ ਬੈਠਾ ਯਾਰ ਸਾਡੇ।
ਵੀ ਕੋਈ ਅੰਗਰੇਜ਼ੀ ਚ ਬੋਲਦਾ?
ਹਾਂ ਹਾਂ
ਪਾਪਾ, ਇਹ ਜਦੋਂ ਪਲੇਲ ਹੁੰਦੀ ਹੈ ਨਾ, ਉਦੋਂ ਕੱਢਦੇ ਸੀ।
ਹਾਂ, ਆ ਸੀਟੀ ਤੂੰ ਮਾਰਦਾ ਹੋਏਗਾ ਅਪ੍ਰੈਲ ਤੇ।
ਚੀਟੀ ਮਾਰਦਾ ਸੀ।
ਠੀਕ
ਬੰਤ,
ਹਾਂ,
ਠੀਕ ਆ।
ਮੈਂ ਤਾਂ ਕਹਿੰਦਾ ਯਾਰ ਤੁਸੀਂ ਪੜਤਾਲ ਕਰ ਲਓ ਯਾਰ, ਅੱਜ ਕੱਲ ਬੰਦੇ ਨੂੰ ਹੋਰ ਹੀ ਬਣਾ ਕੇ ਤੋਰਦੇ।
ਕਾਦੀ?
ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਭੈਣ ਦੇ ਯਾਰ ਦਾ ਬੰਦਾ ਵੀ ਉਹੀ ਲੱਗਦਾ ਯਾਰ, ਗੱਲਾਂ ਵੀ ਸਾਵੀਆਂ ਦੱਸੀਆਂ, ਨਿਸ਼ਾਨੀ ਵੀ ਦੱਸੀ ਐ। ਕਿਤੇ ਊਈਂ ਨਾ ਬੁੜੀ ਦੀ ਬੁੰਡ ਪੜਵਾ ਲਈਏ ਭੈਣ ਦਾ ਲੰਨ ਤੜਕੇ ਨੂੰ ਟੱਪ ਜੇ। ਚੱਲ ਦੇਖੀ ਜਾਊ ਫਿਰ।
ਚੱਲ ਚੱਲ ਤੇਰੇ ਚਾਚੇ ਕੋਲੇ ਚੱਲ ਯਾਰ।
ਆ ਗਿਆ।
ਉਹ ਬੰਤ, ਇਹਨੂੰ ਇੱਥੇ ਬਾਲਾ ਯਾਰ, ਬੁੰਡ ਚ ਬੜੀ ਜਾਂਦਾ ਉੱਥੇ ਮੈਂ।
ਹਾਂ, ਉਧਰ ਭੱਗ ਗਿਆ ਸੀਗੇ।
ਉਹ ਹੋਰ ਮਗਰ ਵਗ ਗਿਆ ਯਾਰ।
ਓਏ ਉਧਰ ਕੀ ਮੰਮਾ ਲੈਣ ਗਿਆ ਸੀ? ਇੱਥੇ ਪਾ ਜਾ ਮੇਰੇ ਕੋਲੇ।
ਪਾਪੇ ਕੋਲੇ ਪਾਉ ਮੈਂ ਤਾਂ ਚਾਚਾ।
ਭਾਪੇ ਦਾ ਲੌੜਾ ਚੁੰਗਣਾ ਸਾਲਾ ਭਾਪੇ ਦਾ।
ਮੈਂ ਪਾਪੇ ਕਾਨੂੰ ਭਾਈ ਕੋ।
ਉਹ
ਉਹ ਇੰਨੇ ਦਿਨਾਂ ਦਾ ਆਇਆ, ਕੋਈ ਨੂੰ ਗੱਲਬਾਤ ਕਰ ਲੈਂਦੇ ਸਾਲਾ ਭਾਪੇ ਦਾ।
ਸੌ ਆਪਦੇ
ਚਾਚਾ, ਪਤਾ ਕੀ ਪਤਾ ਕੀ ਕਰਦਾ ਹੈ?
ਹਾਂ ਹੂੰ
ਬੀਬੀ ਨਾਲ ਉੱਤੇ ਕੰਮ ਕਰਦਾ।
ਉਹ ਹੈ ਫਿਰ ਕੋਈ ਆਪਦੇ ਪਰਿਵਾਰ ਦੀ ਸੌ ਗੱਲ ਹੁੰਦੀ ਹੈ ਯਾਰ।
ਮੂੰਹ ਤੇ ਮਰੂ ਲਪੜਾ ਸਾਲਾ। ਉਹੀ ਤਾਂ ਗੱਲ ਆ, ਇੰਨੇ ਚਿਰ ਬਾਅਦ ਆਇਆ ਕੰਜਰ ਦੇ ਨੂੰ ਕੋਈ ਗੱਲਬਾਤ ਕਰਨੀ ਹੁੰਦੀ ਐ।
ਫਿਰ ਤੂੰ ਆਖੇਂਗਾ ਉਹੀ ਗੱਲ, ਕਹਿੰਦਾ ਮੇਰਾ ਟੁੱਟਣਾ ਹੋਏ, ਬੁੰਡ ਚ ਵੜੀ ਜਾਂਦਾ ਯਾਰ ਕੋਈ।
ਕੀ ਛਾਣਾ ਬਣਾ ਭਕਾਈ ਮਰੀ ਨੇ
ਚਾਚਾ, ਤੂੰ ਪਰਸੋਂ ਤਾਂ ਕਹਿੰਦਾ ਸੀ ਪਾਪਾ ਹੈ ਨਹੀਂ ਤੇਰਾ।
ਹੋਰ ਯਾਰ ਇਹਨੂੰ ਕਾ ਤੜਕੇ ਮਿਲਣੀ
ਸਾਲਾ ਟੁੱਟਣ ਦਾ।
ਹੈ
ਓਏ ਤੂੰ ਇੱਥੇ ਪਾ ਜਾ ਓਏ, ਹੁਣ ਨਾ ਜਾਈਂ ਉਧਰ।
ਕੰਜਰ।
ਤੇਰੇ ਕੋਲ ਪਿਆ।
ਇਹਨੂੰ ਕੀ ਹੋ ਗਿਆ?
ਨਵੀਂ ਚੱਪਲ ਲਿਆਂਦੀ ਆ ਐਮ ਕੇ ਦੀ।
ਤੇ ਫੇਰ
ਮੈਂ ਕੋਲੇ ਰੱਖੂ,
ਮੈਂ ਜੇ ਲੰਨਾ ਇਹਦੇ ਨਾਲ ਭਾਰ ਪਾਉਣਾ ਵੀ ਇਹਨੂੰ ਦੇਖੀ ਜਾਂਦਾ ਵਾਰੀ
ਹਾਂ
ਕੋਲੇ ਰੱਖੂ ਪਾਪ ਪਾਪਾ ਕੋਲੇ ਰੱਖੂ।
ਵਾਰੀ ਪੁੰਜੀ ਜਾਂਦਾ। ਕੋਲੇ ਰੱਖੇਗਾ ਤੂੰ ਸੇ ਚਾਚੂ ਚਾਚੂ ਮਗਰ ਵੱਜਦਾ ਯਾਰ, ਵੀਹ ਵਾਰੀ ਮੋੜ ਗਿਆ, ਇੱਥੋਂ ਮੁੜ ਜਾਂਦਾ ਯਾਰ।
ਚੱਲ ਤੂੰ ਜਾ ਯਾਰ, ਮੇਰੇ ਕੋਲੇ ਪੈ ਜੂ ਇਹ। ਹੁਣ ਹੁਣ ਨਹੀਂ ਜਾਣ ਦਿੰਦਾ ਮੈਂ। ਉੱਥੇ ਕੀ ਲੈਣ ਜਾਣਾ?
ਮੈਂ ਚਵਾਲੇ ਪਊ ਪਾਪਾ, ਤੂੰ ਪਾਪੇ ਦੇ।
ਲੈ
ਮੂੰਹ ਚ ਪਾ ਕੇ ਪੈ ਜੀ ਭਾਪੇ ਦਾ
ਪਹਿਲਾਂ ਐ ਕਰ, ਪਹਿਲਾਂ ਐ ਕਰ,
ਚੱਲ ਚੱਲ ਚੱਲ।
ਸਾਲਾ ਵਿਚਾਲੇ ਦਾ।
ਐ ਕਰ, ਵਿਚਾਲੇ ਪਏਗਾ।
ਹਾਂ ਹਾਂ,
ਪਹਿਲਾਂ ਤੇਰੀ ਲੈ ਲੈਣਾ ਤਾਂ ਭੈਣ ਦੀ ਬੁੰਡ ਬੁੰਡ ਜਾਵੇ।
ਪਾਪਾ ਨੀਚੇ ਕੰਮ ਕੋ ਕਰਦਾ ਹੈ?
ਹੋਰ ਕੀ ਹੈ ਯਾਰ।
ਤੇ ਪਾਪਾ ਕੀ ਕਰੇ ਭੈਣ ਜੀ?
ਤੇਰੇ ਨਾਲ ਨੰਨ ਵੱਡਾ ਮੇਰਾ।
ਲੈ ਭੈਣ ਦੀ ਭੋਸੜੀ, ਇਹ ਜਿਹੇ
ਹੈ ਧੀ ਦੇ ਲੰਨ ਦਾ।
ਚਾਚਾ ਓਏ,
ਮੁੰਡੇ
ਹਾਂ
ਆਏ ਚਾਚਾ, ਚਾਚਾ,
ਕਮਾਲ ਮੰਨ ਗਿਆ ਯਾਰ ਇਹਦੀ ਮੈਂ ਬਾਂਦਰ ਜੇ ਦੀ ਸਾਲ
ਚਾਚਾ ਓਏ,
ਭੈਣ ਦਾ ਲੰਨਾ, ਇਹ ਤੇਰਾ ਹੈ ਹੀ ਨਹੀਂ,
ਹੈਂ।
ਚਾਚਾ,
ਇਹ ਤੇਰਾ ਨਹੀਂ ਹੈਗਾ।
ਫਿਰ ਤੂੰ ਧੱਕੀ ਗਿਆ ਹੋਏਗਾ ਹੋਰ ਫਿਰ ਇੱਕ ਹੋਰ ਤਾਂ
ਕੀ ਧੱਕੀ ਹੈ? ਹਾਂ, ਇਹਦਾ
ਚਾਚਾ,
ਬਹੁਤ ਆ ਕਿਸੇ ਦਾ ਬਾਹਰ ਦੇ ਬੰਦੇ ਦਾ ਤਾਂ ਪੈਂਦਾ ਨਹੀਂ।
ਭੈਣ ਦਾ ਲੰਨਾ ਬਾਹਰਲਾ ਬੰਦਾ ਕੋਈ ਮਾਰ ਗਿਆ, ਆਪਣੇ ਤਾਂ ਗਏ ਹੀ ਨਹੀਂ ਇਹ।
ਅੱਛਾ,
ਚਾਚਾ, ਪਾਪਾ
ਹਾਂ
ਇਹ ਮੈਨੂੰ ਐਂ ਲੱਗਦਾ
ਹੂੰ
ਗੱਲ ਸੁਣ ਮੇਰੀ।
ਰਲਮਾ ਜਿਹਾ ਹੋ ਗਿਆ, ਈਸਾ ਤੇ ਗੈਰ ਤਾਂ ਤੇਰੇ ਤੇ ਵਗ ਗਿਆ ਤੇ ਉੱਤੋਂ ਆਰ ਵਿਚਾਲਾ ਮੇਰੇ ਤੇ ਵਗ ਗਿਆ, ਸਿਰ ਕੋਈ ਭੈਣ ਦੇ ਲਾਂਦਾ ਨਾਨਕੇ ਨੂਨਕਿਆਂ ਤੇ ਵਗ ਗਿਆ ਉੱਤੋਂ।
ਹੂੰ ਹੂੰ
ਲੈ ਕੇ ਮੇਰਾ ਬੰਜ ਖੜੇ ਕਰਦਾ ਜਮਾਈ।
ਅੱਛਾ ਲੈ, ਹਾਂ ਤੈਨੂੰ ਦੱਸਤਾ ਇਹ ਤਾਂ ਆਪਣਾ ਤਾਂ ਹੈ ਹੀ ਨਹੀਂ, ਲੱਛਣ ਹੀ ਨਹੀਂ ਇਹਦੇ।
ਪਾਪਾ ਪਾਪਾ ਜਦੋਂ ਤੂੰ ਕੋਨੀ ਸੀ ਨਾ ਇੱਥੇ, ਚਾਚਾ ਨੁੱਚੇ ਕੰਮ ਕਰਦਾ ਸੀ।
ਹਾਂ ਹਾਂ ਅੱਛਾ, ਇਹ ਤਾਂ ਭੈਣ ਦਾ ਲੰਨ ਬਿਰਲ ਭਾਲਦਾ ਸੀ ਤਾਂ ਕਿਹੜੇ ਵੇਲੇ ਮੈਨੂੰ ਪੱਗ ਦੇਣ, ਮੈਨੂੰ ਪਤਾ ਹੀ ਆ।
ਕੀ ਲੁੱਚੇ ਕੰਮ ਕਰਦੀ ਐਵੇਂ ਭੈਣ ਜਾਈ ਜਾਂਦਾ। ਆਪਾਂ ਤਾਂ ਕਦੇ ਝਾਕੇ ਵੀ ਨੀ ਵਿਚਾਰੀ ਰੋਟੀ ਧਰ ਕੇ ਬਾਈ ਨੇ ਖਾਈ,
ਪਾਪਾ
ਆ ਰੋਟੀ ਧਰ ਕੇ ਮੁੜ ਗਈ
ਆਪਾਂ ਤਾਂ ਬਲ... ਹਾਂ,
ਪਾਪਾ ਜਿਹੜਾ ਫੁੱਲ ਫੁੱਲਾਂ ਵਾਲਾ ਸੂਟ ਆ ਨਾ,
ਫੁੱਦੀ ਮਾਂ ਦੀ ਖਾਜੀ।
ਆਪਾਂ ਤਾਂ ਬੁਲਾਈ ਵੀ ਨਹੀਂ ਕਦੇ।
ਹੈਂ
ਫੁੱਲਾਂ ਵਾਲਾ ਸੂਟ ਨਹੀਂ ਜਿਹੜਾ ਮੰਮੀ ਦਾ, ਇਹਨੇ ਲੈ ਕੇ ਦਿੱਤਾ।
ਹਾਂ,
ਉਹ ਨਵਾਨ ਵੀ ਗਏ, ਸੂਈ ਚ ਸਾਬਣ ਵੀ ਲਾਉਂਦਾ।
ਇਹ ਭੈਣ ਦਾ ਲੰਨ ਹੈ ਹੀ ਆ ਬੰਦਾ, ਕੰਮ ਵੀ ਜ਼ਮੀਨ ਨਾ
ਹਾਂ
ਕੀ ਹੋਇਆ ਕੰਮ? ਨਹੀਂ ਮੇਰੀ ਗੱਲ- ਨਹੀਂ ਤੇ ਫਿਰ ਛੂਟ ਉਹਨੂੰ ਹੋਰ ਕੌਣ ਦਵਾਊ?
ਕਰਾ ਦੇ ਤੂੰ ਛੂਟ ਕਹਿਣਾ।
ਤੂੰ ਹੈ ਨਹੀਂ ਸੀ, ਮੈਂ ਹੀ ਦਵਾ ਕੇ ਲਿਆਉਣੇ ਸੀ।
ਹਾਂ, ਕੱਲੀ ਦਾ ਕਿਹੜਾ ਜਾਣਦੀ ਉਹ ਕੋਈ
ਪਾਪਾ
ਹਾਂ ਅੱਛਾ, ਕੱਲੀ ਨੂੰ ਤੋੜ ਦਿੰਦਾ
ਦੁਕਾਨ ਹੈ?
ਗੱਲ ਸੁਣੀ, ਇਹਨਾਂ ਮੁੱਛਾਂ ਦੇ ਵਾਲ ਨਾ ਇਹਦੇ ਵਿੱਚੋਂ ਵਿੱਚੋਂ ਚਿੱਟੇ ਪੱਟਦੀ ਆ ਮੰਮੀ।
ਹਾਂ ਅੱਛਾ, ਹਾਂ
ਹਾਂ
ਸਾਲਾ ਬਾਲ ਦਾ।
ਹਾਂ, ਮੋਚ ਨਾ ਨਵਾਂ ਮੈਂ ਦੇਖਿਆ ਵਾਲੇ ਚ ਪਿਆ ਇਸੇ ਕੰਮ,
ਓਏ ਮੈਂ ਭੈਣ ਜਾਈ ਜਾਂਦਾ, ਭੈਣ ਦਾ ਲੰਨ ਕਮਲੀ ਬੁੰਡ ਹੈ।
ਪਤਾ ਹੀ ਆ
ਇਸੇ ਕੰਮ ਨੂੰ ਆ।
ਹਾਂ ਪਤਾ ਹੀ ਹੈ, ਸਾਲਾ ਭੂਚੀ ਭੂੰਦਾ।
ਚਾਚਾ ਚਿੱਪੀ।
ਓਏ ਸਕੂਲ ਚ ਪੜ੍ਹਦਾ ਉਹੀ ਬੋਲਦਾ ਉਹ।
ਤੇਰੀ ਭੈਣ ਦਾ ਫੁੱਦਾ ਪੜਦਾ, ਕਮਲਾ ਪੇਸ਼ ਪੈ ਗਿਆ ਭੈਣ ਦਾ ਲੰਨਾ।
ਕਾਂ ਨੂੰ ਦਿਮਾਗ ਬਾਹਲਾ ਮੇਰੇ ਸਾਲੇ ਦਾ ਨਾ, ਦਿਮਾਗ ਤਾਂ
ਹੋਰ ਜੰਮ ਜੁੰਮ ਲਾਏ ਹੈ ਨਹੀਂ ਕੰਮ ਦਾ।
ਚਾਚਾ ਓਏ
ਹਾਂ ਤੇ ਦੱਸਤਾ ਜੇ ਜੰਮੀ ਦਾ ਹੋਰ ਜੰਮ ਲਏ ਹੈ ਨਹੀਂ ਕੰਮ ਦਾ।
ਬਾਹਲਾ ਇਹਦਾ। ਮੈਂ ਤੈਨੂੰ ਐਵੇਂ ਕਿਆ ਫਿਰ ਇਹ?
ਇਹ ਤਾਂ ਗਿਆ ਐਵੇਂ ਡਿਫਾਲਟਰ ਹੈ ਤਾਂ, ਤੇਰੇ ਤੇ ਕੰਡੇ ਹੀ ਹੈ ਨਹੀਂ ਭੈਣ ਦਾ ਲੰਨਾ।
ਨਹੀਂ ਯਾਰ, ਮੈਨੂੰ ਸਕੂਲ ਚੋਂ ਦੱਸਿਆ ਮੈਨੂੰ ਕਿ ਪੜ੍ਹਾਈ ਨੂੰ ਬਹੁਤ ਹੁਸ਼ਿਆਰ ਆ ਯਾਰ।
ਬਾੜਾ ਤੇਰੇ ਨਾਲੋਂ ਜਿਵੇਂ ਤੂੰ ਸੀ ਉਵੇਂ ਹੈ ਸਾਲਾ ਹੁਸ਼ਿਆਰ ਦਾ।
ਨਹੀਂ ਆ ਵੇਖ ਲੈ, ਸਰੀਰ ਵੀ ਬਾਹਲਾ ਮੁੜਦਾ ਲੱਗੂ ਕੁਛ ਨਾ ਕੁਛ, ਛਾਲ ਦੇਖੀ ਵੀਹ ਫੁੱਟ ਤੇ ਮਾਰੂ
ਹਾਂ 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 ਲੱਗੂ ਆ।
ਚਾਚਾ ਇਹਦੇ ਉੱਤੇ ਦੀ ਮਾਰਾ ਪਾਪਾ ਛਾਲ
ਹੈਂ।
ਹੂੰ
ਹਾਂ, ਇਹਦੇ ਉੱਤੋਂ ਨਹੀਂ ਮਾਰਤੇ ਚਾਚੇ ਦੇ ਨੂੰ ਪਰਕਾ
ਤੁਸੀਂ ਮਾਰਾ ਚਾਚਾ ਓਏ
ਉਹ ਬਹਿ ਜਾ ਬੁੰਡ ਚ ਤੈਨੂੰ ਖੁਦਾ ਸਾਲਾ ਪੂਚੀ ਭੂੰਦਾ।
ਉਹ ਆਏ ਆ ਬੰਤ ਮੋਹ ਬੜਾ ਕਰਦਾ ਤੇਰਾ, ਕਹਿ ਨੂੰ ਕੀ ਕਹਿਣਾ।
ਮੁੰਡਾ ਪਰ ਰੱਖ
ਭੈਣ ਦਾ ਫੁੱਦਾ ਕਰਦਾ ਕਮਲੀ ਬੁੰਡ ਹੈ।
ਚਾਚਾ ਓਏ ਬੁੱਗੀ ਦੇ ਦੇ।
ਹਾਂ ਲੈ
ਹਾਂ ਆ
ਉਹ ਡੱਲ ਟੱਡਾ
ਆ ਜਾ।
ਓਏ ਕੋਈ ਜਵਾਕ ਨੂੰ ਪੁੱਠਾ ਬੋਲਦਾ ਯਾਰ, ਮੋਹ ਕਰਦਾ ਤੇਰਾ।
ਹਾਂ ਬਹਿ ਜਾ ਕੋਈ ਭੈਣ ਦੀ ਲੰਨ ਦਿਆ।
ਉਹ ਡੱਲ ਟੱਡਾ ਚਾਚਾ।
ਲੈ ਹਾਂ ਹਾਂ ਚਾਚੇ
ਹਾਂ, ਇਹਦੇ ਕੋਲ ਰਹਿੰਦੇ ਚਾਚੇ ਕੋਲ ਚੰਗਾ।
ਮੈਂ ਤਾਂ ਪਾਪਾ ਤੇਰੇ ਨਾਲ ਜਾਣਾ।
ਦੀ ਬੁੰਡ ਲੈ।
ਹਾਂ, ਇਹਨੂੰ ਪ੍ਰਕਾਰ
ਚਾਚਾ ਪਾਪੇ ਨੂੰ ਮਗਰ ਜਾਊਂ ਮੈਂ।
ਹਾਂ ਤੂੰ ਬੁੰਡ ਦੇਣੀ ਆ ਪਾਪੇ ਨੂੰ ਸਾਲਾ। ਇੱਥੇ ਬਹਿ ਜਾ।
ਦੇਖਾਂਗੇ ਕੰਨ।
ਸਾਲਾ ਦੇਖਣ ਦਾ
ਦੇਖਣ ਨੂੰ ਭੈਣ ਦਾ ਲੰਨਾ ਹਥਿਆਰ
ਮੈਂ ਤਾਂ
ਭੈਣ ਦਾ ਲੰਨਾ ਤੇ ਬੀਸੀਆਰ ਲੱਗਿਆ।
ਕੈਸਾ ਲੰਨਾ ਦੇਖੂੰਗਾ ਸਾਲਾ
ਮੈਂ ਤਾਂ
ਹਾਂ
ਦੇਖਣ ਦਾ।
ਪਾਪੇ ਕੋਲ ਜਾਊਂਗਾ।
ਮੈਂ ਖੁੰਡਾ ਮਾਰੂ ਇੱਥੇ ਪੈ ਜਾ।
ਐਂ ਕਰ ਬੰਤ,
ਹਾਂ
ਮੈਂ ਲੋਕ ਤੇ ਵਗ ਜੂ।
ਜਿਹੜੀ ਬਣੂ ਦੇਖੀ ਜਾਊ।
ਹੂੰ
ਜੇ ਇਹ ਤਿੰਨ ਪੰਜ ਕਰਨ ਲੱਗਾ ਭੈਣ ਦੀ ਲੰਨ ਲਵੇ ਦੇ ਗੱਡ ਦੀ, ਮੈਂ ਜਾਣਾ ਮੇਰਾ ਕੰਮ ਜਾਣੇ
ਫੜਾ ਗਿਆ ਬਸ ਠੀਕ ਹੈ।
ਚਾਚਾ
ਪੱਟ ਦੇ ਚਫਰਾ।
ਲੱਤਾਂ ਜਿਹੀਆਂ ਤਾਂ ਚੱਕੀ ਜਾਂਦਾ ਇਹ।
ਮੈਂ ਤਾਂ ਜਾਊਂਗਾ।
ਹਾਂ
ਉਹ ਬਹਿ ਜਾ।
ਚਾਚਾ ਮੇਰੇ ਮੂਹਰੇ ਬਹਿ ਜਾ,
ਹਾਂ ਕਿਉਂ ਮੂਹਰੇ ਬਹਿ ਜਾ। ਲੈ
ਤੈਨੂੰ ਝੂਟੇ ਦਊਂ।
ਲੈ ਬਹਿ ਗਿਆ
ਚੋਲੀ ਵਿੱਚ ਤੈਨੂੰ ਝੂਟੇ ਦਊਂ ਐ ਕਰਕੇ
ਸਾਲਾ। ਝੋਲੀ ਇੱਧਰ ਮੇਰੀ ਝੋਲੀ ਚ ਬਹਿ ਜਾ ਕਾਂ।
ਤੇਰਾ ਵਜਨ ਤੱਤ ਹੈ।
ਓਏ ਤੂੰ ਪੈ ਜਾ ਓਏ ਸਾਲਾ।
ਹੈਂ ਮੈਂ ਤਾਂ ਪਾਪੇ ਕੋਲ ਪਊ,
ਬ- ਬੁੰਡ ਦੇਣੀ ਆ ਪਾਪੇ ਨੂੰ।
ਮੈਂ ਤਾਂ ਪਾਪੇ ਕੋਲ ਜਾਣਾ।
ਓਏ ਤੂੰ ਬਹਿ ਜਾ ਤੀ
ਤੂੰ ਨਾਨਾ ਫੜ ਲਾ ਮੇਰਾ, ਮੈਂ ਪਾਪੇ ਕੋਲ ਜਾਊਂਗਾ।
ਤੀ ਜੱਡ ਖੁੰਡਾ ਦੇ ਤੂੰ।
ਹਾਂ ਤੂੰ ਮੈਨੂੰ ਟੁੱਟੇ ਨਾ ਕੋਈ ਨਾ, ਫਿਰ ਤੇਰੇ ਨਾ ਮੈਂ ਰਾਤੀ ਅੱਖਾਂ ਵਿੱਚ ਨੂਨ ਪਾ ਦੂੰ, ਪਾ ਦੂੰ।
ਹਾਂ ਸਾਲਾ ਨੂਨ ਦਾ
ਮੈਂ ਸਕੀਮ ਨਾ ਰੱਖੀ ਆ ਪਹਿਲਾਂ ਹੀ, ਪਹਿਲਾਂ ਲਾ
ਲਾ ਰੱਖੀ ਐ ਸਕੀਮ। ਭੈਣ ਦਾ ਲੰਨਾ ਕੋਈ ਚੱਜ ਦਾ ਕੰਮ ਵੀ ਕਰ ਲਾ।
ਤੇ ਫਿਰ ਐਂਟ ਤੋਂ ਲਾਈ ਫਿਰ ਤਾਂ ਹੀ ਲਾਈ, ਤੈਨੂੰ ਪਤਾ ਸੀ ਨੂਨ ਪਾਊਗਾ। ਮੈਂ ਤਾਂ ਪਾ ਕੇ ਤੈਨੂੰ ਤੈਨੂੰ ਦਿਸ ਮੈਂ ਤਾਂ ਪਾਪੇ ਕੋਲ ਜਾਊਂ।
ਐਨਕ ਰੋਜ਼ ਹੀ ਲਾਈ ਹੁੰਦੀ ਐ। ਓਏ ਤੂੰ ਬਹਿਣਾ ਕਿ ਨਾ ਓਏ?
ਲੰਨ ਚੁੰਗਣਾ ਭਾਪੇ ਦਾ, ਸਾਲਾ ਭਾਪੇ ਦਾ।
ਮੈਨੂੰ ਲੱਗਦਾ ਚਾਚਾ ਤੂੰ ਬਾਨੇ ਦਲਾ ਕਰਕੇ ਚੁੰਗਦਾ ਤਾਂ ਨਹੀਂ ਰਿਹਾ ਤੂੰ
ਕੀ ਚੁੰਗਦਾ ਰਿਹਾ?
ਨੰਨ ਪਾਪੇ ਦਾ।
ਭੈਣ
ਨਹੀਂ, ਮੈਂ ਤਾਂ ਗੱਲ ਕਰਦਾ ਵੀ ਮੂੰਹ ਚੌੜਾ ਜਿਹਾ, ਕੀ ਪਤਾ ਲੱਗ ਚੁੰਗਦਾ ਹੋਵੇ। ਉਹ ਚੀਚੀ
ਬਾਈ ਓਏ, ਤੂੰ ਬੈਠਣਾ ਕਿ ਨਾ ਓਏ?
ਬਹਿ ਜਾ।
ਮੈਂ ਅੰਦਰ ਜੜ ਦੂੰ ਤੈਨੂੰ, ਮੈਂ ਅੰਦਰ ਜੜ ਦੂੰ।
ਹੈਂ, ਕਿੱਧਰ ਤਰ ਦੇਗਾ ਅੰਦਰ? ਟੁੰਡਾ ਤੋੜ ਦੂੰ ਮੈਂ।
ਚਾਚਾ ਕਿਹੜਾ ਕਿਹੜਾ ਘਰ ਆ ਉਹਨਾਂ ਦਾ?
ਉਹ ਆਹੀ ਆ, ਇੱਥੇ ਹੀ ਹੈ, ਆ ਟਾਈਆਂ ਕੋਲ ਹੀ ਆ। ਆ ਜਾਣ, ਮੈਂ ਜਾਣਦਾ, ਵੀਹ ਤਾਂ ਮੱਝਾਂ ਦਵਾਤੀਆਂ ਇਹਨਾਂ ਦੇ ਘਰੋਂ ਮੈਂ ਆਇਆ।
ਤੂੰ ਆਇਆ ਸੀ ਪਹਿਲਾਂ? ਉਹ ਉਹੀ ਨਾ ਕਿਸੇ ਦੇ ਘਰੇ ਬਾੜ ਦੀ, ਕਿਤੇ ਲਫੇੜੇ ਪਵਾ ਦੇ।
ਉਹ ਤੂੰ ਮੇਰੇ ਮਨ ਚ ਆ ਜਾ, ਆ ਜਾ, ਕੋਈ ਨਹੀਂ ਡਰਨਾ।
ਬਾ- ਲੈ ਬਾਹਰ ਖੜਕਾ ਫਿਰ ਤੂੰ, ਤੂੰ ਮੂਹਰੇ ਹੋ।
ਜਾਣ ਜਾਣਦਾ ਮੈਂ ਬੰਤ ਨੂੰ। ਬੰਤ, ਓ ਬੰਤ,
ਆਉਂਦਾ ਕੋਈ?
ਆਈ ਖੁੱਲੀ ਨਹੀਂ ਆੜੀ ਪਈ ਯਾਰ, ਮੈਨੂੰ ਲੱਗਦਾ ਕਿ ਖੁੱਲੀ
ਇਹ ਤਾਂ ਅੜੀ ਹੋ ਹੁਣ ਇਸ ਵੇਲੇ ਤਾਂ ਨਹੀਂ ਖੁੱਲਾ ਹੋਣਾ ਯਾਰ।
ਨਾ ਖੋਲ ਲੈਣਗੇ ਆਪਾਂ ਨੂੰ ਕਿਵੇਂ ਨਾ ਖੋਲਣਗੇ।
ਮਾਰਨਾ ਬੋਲ।
ਬੰਤ,
ਆ ਜਾ ਪਾਇਆ ਸ਼ੇਰ ਬਣ ਕੇ
ਚਾਚਾ, ਬੂਹੇ ਚ ਆਵਾਜ਼ਾਂ ਆਈ ਜਾਂਦੀਆਂ।
ਵੱਜ। ਮੈਂ ਤਾਂ ਸੁਣਿਆ ਨਹੀਂ।
ਹਾਂ ਬੋਲ ਭਾਈ, ਬੋਲ ਮਾਰਦਾ ਕੋਈ
ਜਾ ਵਗ ਜਾ ਫਿਰ, ਬਾਹਰ ਖੋਲ, ਇੱਥੇ ਪਿਆ ਕਰਦਾ ਹੈਂ।
ਦੇ ਤੇ ਆਵਾ ਭਲਾ।
ਓਏ ਵਗ ਜਾਤੀ ਦੇ,
ਦਾਨਾ ਦਾਨਾ ਬੰਦਾ
ਹੌਲੀ ਵਗ ਜਾ, ਕੀ ਬੱਸ ਲੰਘਦੀ ਐ ਫੇਰ।
ਕੀ ਪਤਾ ਤੂੰ ਕੰਮ ਵਾਲਾ ਬੰਦਾ ਹੋਵੇ ਤੇ ਪਤਾ ਤਾਂ ਲੈ ਕੇ ਆਣਾ ਹੀ ਹੈ।
ਉਹ ਵਗ ਜਾ ਵਗ ਜਾ, ਚੰਗਾ ਚੌੜ ਨਾ ਕਰੀ।
ਦਾਨਾ ਫਿਰ ਚੰਦਾ, ਜੇ ਤੂੰ ਚੋਰ ਹੋਇਆ ਫਿਰ
ਓਏ ਨਹੀਂ ਚੋਰ ਕਿੱਥੋਂ ਸਾਲਾ ਚੋਰ ਦਾ।
ਤੈਨੂੰ ਨਾ ਜਾਣਾ ਤੱਕ ਤੇ ਤੋਈ ਤੇਰੀ ਅੱਖਾਂ ਤਾਂ ਅੱਗੇ ਨਹੀਂ ਕੰਮ ਕਰਦੀਆਂ।
ਓ ਚੰਗਾ ਵਗ ਜਾ।
ਬੰਦਾ ਤੇਰਾ ਹੋਵੇ ਇਸ ਵੇਲੇ ਭੈਣ ਚੋਦਾ ਕਿਤੇ ਕੋਈ ਡਾਟੂ ਨਾ ਹੋਵੇ ਡਰ।
ਬੰਤ,
ਮੈਨੂੰ ਨਾ ਤੂੰ ਚੋਰ ਹੈ।
ਉਹ ਕੁੜੀ ਚ ਆ ਕੀ
ਤੂੰ ਬੰਦੇ ਦੋ ਦਿਨ ਆਈ ਖੜੇ ਭੈਣ ਚੋਦੇ,
ਆ ਕੀ ਸੀ ਓਏ? ਹੈ ਪਾਲਿਆ
ਉਹ ਬਾਹਰ ਖੋਲ।
ਮੈਨੂੰ ਲੱਗਦਾ ਚੋਰ ਕਿਹੜਾ ਬਾਈ ਚ
ਬੰਦਾ ਹੈ ਕੀ?
ਪਤੀ ਨਹੀਂ ਕੌਣ ਹੈ।
ਬਾਈ ਟੌਨ ਤੁਸੀਂ
ਉਹ ਛ- ਛਰਾ ਬਾਹਰ ਖੋਲ, ਤੇਰਾ ਤਾਇਆ ਹੈਗਾ। ਉਹ ਬੰਤ,
ਚਾਚਾ ਏ ਮੇਰੇ
ਕੁੜੀ ਚੋਦਾ ਕਾਂਵਲਿਆ, ਬਾਹਰ ਖੋਲ ਦੇ।
ਬੰਤ ਤਾਂ ਅੰਦਰ ਬੈਠਾ ਏ, ਭੈਣ ਦਾ ਲੰਨ ਡੱਪ
ਇਹ ਕੌਣ ਹੈ ਚਾਚਾ?
ਇਹਨਾਂ ਦਾ ਸਿੱਧਰਾ ਹੀ ਸ਼ੋਰ ਹੈ, ਬੰਤ ਦਾ ਭਤੀਜਾ ਹੈ।
ਮਾਰਦਾ ਕੋਈ।
ਫਿਰ ਬਾਹਰ ਇਹ ਕਿਹੜਾ ਬਾਹਰ ਖੋਲੂ?
ਦਾ ਕਾਂਵਲਾ ਉਹਨਾਂ ਗੱਲ ਨੂੰ ਲੁੱਕ ਜਾਏ ਤਾਂ ਇਹ ਜੀ ਏ।
ਚਾਚਾ ਬੰਦੇ ਚੋਰ ਨੱਦਦੇ ਆ,
ਹਾਂ
ਉਹ ਬਾਹਰ ਖੋਲ ਦੇ ਬੰਤ।
ਕੋਈ ਚੋਰ ਨੱਦਦੇ ਆ।
ਓਏ ਨਹੀਂ ਚੋਰ ਹੈਗੇ ਧੀ ਚੋਦਾ, ਬਾਹਰ ਖੋਲ ਦੇ।
ਕੁੜੀ ਚੋਦਾ ਕਾਂਵਲਿਆ, ਐ ਕਾਹਤੋਂ ਕਰੀ ਜਾਂਦਾ ਓਏ?
ਜੇ ਚੋਰ ਹੋਏ ਨਾ ਮੈਂ ਫੂਟਾ ਮਾਰਦਾ, ਉੱਡ ਜਾਣਗੇ ਜੇ ਚੋਰ ਹੋਏ।
ਚੰਗਾ
ਜਦੋਂ ਕੁੱਤੇ ਨਾਲੋਂ ਇਹੀ ਰੱਖ ਰੱਖੇ ਇਹਨਾਂ ਨੇ, ਮੈਨੂੰ ਤਾਂ ਐ ਲੱਗਦਾ।
ਓ ਬਾਹਰ ਖੋਲ ਦੇ,
ਉੱਡੇ ਤਾਂ ਨਹੀਂ ਜਾਣਾ।
ਖੋਲ ਦੇ ਖੋਲ ਦੇ।
ਬਾਹਰ ਖੋਲ ਦੇ ਸ਼ੇਰਾ। ਉਹ ਬੰਤ, ਹੋਰ ਸ਼ੇਰਾ ਕਿਵੇਂ ਆ?
ਠੀਕ ਹੈ
ਐ ਕਲੌਂਕੀ ਨਾ
ਇਹ ਕੀ ਸੰਦਾ ਚਾਚਾ ਓਏ?
ਚਾਚਾ, ਬਚਣਾ
ਇਹ ਤਾਂ ਹੀ ਐ ਕਮਲਾ ਕੁੜੀ ਚੋਦਾ। ਇਹ
ਚਾਚਾ, ਬਚਣਾ।
ਚੱਲ ਗਏ ਸ਼ੇਰਾ ਤੇਰਾ ਤਾਏ ਕੋਲੇ। ਤੇਰਾ
ਆ ਤੋ ਨਾ,
ਤਾਇਆ ਕਿੱਥੇ ਤੇਰਾ?
ਤਾਇਆ ਕਿੱਥੇ ਆ?
ਆ ਤੋ ਨਾ ਭਾਈ,
ਓਏ ਇਹ ਆਪਣਾ ਭਤੀਜਾ ਇਹ।
ਮੈਨੂੰ ਟੱਚ ਤੇ ਲੈ ਕੇ ਜਾ ਮੋਢਾ ਤੇ,
ਤਾਂ ਮਾਂ ਨੂੰ ਕੇ
ਉਹ ਚੱਕ ਕੇ ਭਾਈ ਦੀ ਰਸ਼ਕੇ ਵਾਲਾ ਇਹ।
ਮੋਢਾ ਤੇ, ਮੋਢਾ ਤੇ, ਮੋਢਾ ਤੇ ਚਾਚਾ।
ਆ ਜਾ। ਉਹ ਦਾ ਕਮਲਾ ਸਿੱਧਰੇ ਨੇ ਪੱਗ ਢਾਤੀ ਸੀ।
ਇਹ ਕੁੜੀ ਇਹ ਜਮੀ ਸਿੱਧਰਾ ਜੰਮ ਰੱਖਿਆ ਯਾਰ ਇਹਨਾਂ ਨੇ।
ਉਹ ਬੰਤ,
ਛੱਡ ਓਏ
ਆ ਕੀ ਕਰੀ ਜਾਂਦਾ ਓਏ?
ਉਹ ਬਚਣਿਆ, ਤੂੰ ਕਿੱਧਰ ਫਿਰਦਾ ਕੰਜਰ?
ਬਾਈ ਓਏ।
ਕਿਹੜਾ ਬਚਣਾ ਕੁੜੀ ਉਹਦਾ ਗਲ ਨੂੰ ਲੌਕ ਗਿਆ ਸੀ। ਹੋਰ ਠੀਕ ਆ?
ਅੱਧੀ ਰਾਤ ਕਿੱਧਰ ਫਿਰਦਾ?
ਹੋਰ ਬਾਬਾ
ਉਹ ਬਸ ਇੱਥੇ ਆਏ ਸੀ।
ਚਾਚਾ ਮੱਝ ਲੈਣ ਆਇਆ
ਠੀਕ ਆ, ਠੀਕ ਆ ਸ਼ੇਰਾ,
ਵਧੀਆ
ਕੋਈ ਮੱਝ।
ਉਹ ਖੈਰ ਤਾਂ ਹੈ?
ਉਹ ਖੈਰ ਹੀ ਆ।
ਆ ਬਹਿ ਜਾ, ਬਹਿ ਜਾ।
ਆ ਕੁੜੀਏ ਦਾ ਕਮਲਾ ਕਿੱਧਰੋਂ ਉਹ ਕਰਿਆ ਯਾਰ, ਪਾਲਾ ਡਰਾਤਾ ਸੀ ਅੱਗੇ।
ਇਹਦਾ ਪੁੱਛਣਾ ਭਰਾਵਾ, ਸਾਡੇ ਪੇਸ਼ ਪੈ ਗਿਆ। ਹੋਰ ਇਹ ਤਾਂ ਭਰਾਵਾ ਮਾਰਤੇ ਤਾਂ ਕਮਲੇ ਨੇ ਸਾਨੂੰ।
ਬਾਬਾ ਯਾਰ,
ਕਿਵੇਂ
ਕੁੜੀ ਚੋਦਿਆ, ਇੱਧਰ ਬਹਿ ਜਾ ਕੇ।
ਓਏ ਬਹਿ ਜਾ, ਬਹਿ ਜਾ, ਚੌੜ ਨਹੀਂ ਕਰ ਦਿੰਦੇ।
ਚਾਚਾ? ਚਾਚਾ ਓਏ, ਤੈਨੂੰ ਮੈਂ ਦੱਸਾਂ ਗੱਲ, ਕੱਟਾ ਲੈਣਾ ਤੂੰ?
ਹਾਂ ਹਾਂ,
ਕੱਟਾ
ਕੱਟਾ, ਹਾਂ ਕੱਟਾ ਲੈ ਕੇ ਜਾਵਾਂਗੇ।
ਮੂੰਹ ਤੋਂ ਪਤਾ ਲੱਗ ਗਿਆ ਕੱਟਿਆ ਆਇਆ ਤੂੰ।
ਹਾਂ ਹੈਗਾ ਕੱਟੇ ਵਾਲਾ ਕੋਈ, ਇੱਧਰ ਬੈਠ।
ਵੇਚ ਤੂੰ ਕੱਟਾ ਤਾਂ
ਉਹ ਕੁੜੀ ਚੋਦ ਦਾ
ਉਹ ਜਿਹੜੀ ਗੱਲ
ਓ ਬਹਿ
ਕਮਲਾ ਇਹਨੂੰ
ਕਰਨਾ ਉਹ ਤਾਂ
ਜਾ ਯਾਰ ਤੂੰ,
ਮਾਰਦੇ
ਹੈ
ਸੁਣਦਾ ਨਹੀਂ ਯਾਰ,
ਯਾਰ।
ਸਾਲਾ ਕੱਟੇ ਦਾ।
ਬੈਠੀ ਦਾ ਨਹੀਂ ਇਹ ਤਾਂ।
ਗੱਲ ਕਰਦਾ ਪਹਿਲਾਂ ਲੈ ਤੇ ਜਾ ਆਪਣੀ ਚੋਟੀ ਨਹੀਂ ਲੈ ਤੇ ਜਾ।
ਇੱਥੇ ਬਹਿ ਜਾ। ਓਏ ਆਹੋ ਲੈ ਕੇ ਗਿਆ ਸੀ ਫਿਰ।
ਤੈਨੂੰ ਕੱਟੀ ਲੈ ਕੇ ਦਊਂ ਪੁੱਤ, ਬੈਠ ਇੱਥੇ, ਇੱਥੇ
ਇਹ ਬਾਬਾ
ਮੈਂ ਟੱਟੀ ਟੱਟੀ
ਬੈਠ,
ਹੈ ਬਾਬਾ,
ਪਛੇਰੇ ਆਊ।
ਇੱਥੇ ਬੈਠ ਤਾਂ ਸੀ।
ਇਹ ਪੜ੍ਹ ਲਿਖ ਕੇ ਕਮਲਾ ਹੋਏ ਤੂੰ ਹੀ ਕਮਲਾ ਸੀ।
ਆ ਪੜਿਆ ਭੈਣ ਦਾ ਬੁੱਧਾ, ਉਹਦੇ ਤੇ ਫਿਰਦਾ ਭੌਂਕਦਾ।
ਐ ਲਗੇ ਜੀ ਤੁਰਿਆ ਫਿਰਦਾ, ਦਸ ਸਾਲ ਹੋ ਗਏ।
ਹਾਂ, ਜਿਹੜੇ ਕੰਮ ਆ ਉਹ ਤਾਂ ਸੁਣਦੇ ਨਹੀਂ ਯਾਰ ਤੁਸੀਂ।
ਕਮਲਾ ਪੇਸ਼ ਪੈ ਗਿਆ ਭਰਾਵਾ ਸਾਡੇ।
ਹੋਰ ਬੰਤ ਫਿਰ ਠੀਕ ਆ?
ਵਧੀਆ ਬਚਣਾ, ਤੂੰ ਦੱਸ, ਉਹ ਪਰਿਵਾਰ ਠੀਕ ਹੈ?
ਵਧੀਆ ਸਾਰੇ, ਤੂੰ ਸੁਣਾ ਆਪਦੀ ਗੱਲ।
ਦੇਖ ਬਾਬਾ, ਅਸੀਂ ਤਾਂ ਆਏ ਆਏ ਸੀਗੇ, ਉਹ ਜਿਹੜਾ ਮੋਬਾਈਲਾਂ ਤੇ ਬੰਦਾ ਪਾਇਆ ਸੀਗਾ, ਜਿਹੜਾ
ਵਧੀਆ। ਹਾਂ,
ਉਹ ਫੋਟੋ ਜੀ ਪਾ ਰੱਖੀ ਸੀ।
ਫੋਟੋ ਪਾਈ ਸੀਗੀ।
ਉਹ ਅੱਛਾ ਅੱਛਾ, ਉਹਦਾ ਸਾਡੇ ਵਾਲਾ ਚੰਦ।
ਨਾ ਨਾ ਬਾਬਾ, ਉਹ
ਉਹ ਯਾਰ
ਹੋਰ ਹਾਂ,
ਐਂ ਆ ਗੱਲ, ਉਹ ਮੇਰੇ ਵਾਲਾ ਪਿਓ ਵੀ ਗਵਾਚਿਆ ਕਈ ਦਿਨ ਹੋ ਗਏ, ਉਹ ਜਮੀ ਉਹਦੇ ਨਾਲ ਦਾ ਹੈ।
ਉਹਦੇ ਨਾਲ ਦਾ ਭਾਂ ਦੇ ਲੰਨੋ, ਉਹਨੇ ਦੋ ਦਿਨ ਹੋ ਗਏ ਸਾਹ ਹੀ ਲੈ, ਸਾਡੀ ਬੁੜੀ ਦੀ
ਹਾਂ
ਸਾਨੂੰ ਤਾਂ ਫੋਟੋ ਸਾਨੂੰ ਤਾਂ ਫੋਟੋ ਦੇਖ ਕੇ ਐ ਲੱਗਿਆ ਸਾਡਾ ਬੰਦਾ ਹੀ ਆ।
ਵੰਡ ਪਾੜਤੀ ਉਹਨੇ ਤਾਂ। ਅੱਛਾ ਕਿ
ਹੋਰ
ਹਾਂ,
ਉਹਦਾ ਦੋ ਦਿਨ ਹੋ ਗਏ ਭਾਂ ਦਾ ਲੰਨ ਅੰਦਰੋਂ ਨਹੀਂ ਨਿਕਲਦਾ।
ਹੋਰ ਨਾ ਕਿਤੇ ਜਾ ਜਾਂਦੀ ਕਰਾ ਲੈ, ਤੁਸੀਂ ਅੰਦਰੋਂ ਕੱਢ ਲਓ ਉਹਨੂੰ, ਫੇਰ ਤਾਂ ਹੋ ਗਿਆ
ਕਰੀ ਦਿੱਤੀ ਕਰਾ ਕੀ ਲੋ।
ਤੂੰ ਮਾੜਾ ਜਿਹਾ ਕਿ- ਕਿੱਥੇ ਉਹ ਭੇਜ ਨਾ, ਮਾੜੀਆਂ ਨਿਸ਼ਾਨੀਆਂ ਨਿਸ਼ੂਨੀਆਂ ਦੱਸੂਗਾ ਦੱਸੀ,
ਕੰਮ।
ਕੋਈ ਹੈ ਸੁਣ ਨਿਸ਼ਾਨੀ?
ਅਸੀਂ ਉਹ ਜਿਹਾ ਹਿਸਾਬ ਪੁੱਛ ਲਾਂਗੇ ਕੋਈ।
ਮਾੜਾ ਦੇਖ ਤਾਂ ਲੱਗੇ, ਦੇਖ ਕੇ ਹੀ ਪਤਾ ਲੱਗ ਜੂ।
ਸਾਡੀ ਤਾਂ ਇੱਜ਼ਤ ਹੀ ਪੱਟੀ ਗਈ ਇਸ ਹਿਸਾਬ ਨਾਲ।
ਕਿਹੜੀ ਇੱਜ਼ਤ ਮਿੱਤਲਾ, ਸਾਰੇ ਜਿੰਦੇ ਖੋਲਤੇ ਹੋਣਗੇ ਉਹਨੇ ਤਾਂ।
ਲਾਹੌਰ ਹੁਣ ਉਹਦਾ ਦੋ ਦਿਨ ਹੋ ਗਏ ਸਾਹ ਹੀ ਨਹੀਂ ਲਿਆ, ਧੱਕੀ ਤੁਰਿਆ ਆਉਂਦਾ।
ਬੰਦਾ ਉਹ ਤਾਂ ਪਹਿਲੇ ਦਿਨੋਂ ਲੁੱਚਾ, ਉਹਨੇ ਤਾਂ ਪਿੰਡ 'ਚ ਨਹੀਂ ਉਹ ਕਰਿਆ, ਬਸ ਫਿਰ ਕਰਤਾ ਕੰਮ।
ਨਾ ਬਾਬਾ, ਫਿਰ ਤੂੰ ਕੁਛ ਪੁੱਛਿਆ ਨਹੀਂ ਉਹ ਤੋਂ ਵੀ ਕੀ?
ਪੁੱਛਿਆ ਸੀ ਯਾਰ, ਉਹਨੇ ਗੱਲਾਂ ਤਾਂ ਸਹੀ ਦਿੱਤੀ। ਚੰਦ ਆ ਯਾਰ ਸਾਡੇ ਵਾਲਾ, ਕਾਹਨੂੰ ਆ ਤੇਰਾ ਪਿਓ?
ਨਹੀਂ, ਮੇਰੇ ਵਾਲਾ ਪਿਓ ਵੀ ਗਵਾਚਿਆ।
ਉਹ ਉਹ ਵੀ ਗਮਾਚਿਆ
ਹਾਂ,
ਕਹ ਮੈਂ ਤੁਹਾਡੀ ਗੱਲ ਮੰਨਦਾ ਗਮਾਚੇ, ਪਰ ਉਹਨੇ ਨਿਸ਼ਾਨੀਆਂ ਸਾਰੀਆਂ ਸਹੀ ਦੱਸੀਆਂ।
ਯਾਰ, ਦੇਖ ਲਗੇ ਫੋਟੋ ਤੇ ਤਾਂ ਉਵੇਂ ਜੁਕਰ ਸਾਵਰ ਤੱਕ ਦੀਂਦਾ ਯਾਰ, ਜਾਂ ਉਹੀ ਆ
ਜਮਾ ਉਹੀ ਉਕਰ ਬਾਜ ਹੈ, ਉਹੀ ਬਾਜ ਹੈ, ਉਹੀ ਤੋਰ ਆ, ਸਾਰਾ ਕੁਝ ਉਹੀ ਹੈ ਜਿਵੇਂ ਸੇਮ।
ਫੋਟੋ ਦੇਖ ਕੇ ਅਸੀਂ ਗਏ ਸੀ। ਅੱਛਾ
ਹਾਂ,
ਯਾਰ। ਤੂੰ ਐ ਕਰ
ਚਾਚਾ
ਫਿਰ ਤਾਂ ਸਾਡੇ ਹਾਂ
ਪੰਤ, ਬਾਹਰ ਕੱਢ।
ਇੱਕ ਚੀਜ਼ ਨਹੀਂ ਦੇਖੀ ਹੋਣੀ ਹੈ ਬਾਈ ਨੇ ਪਾਪੇ ਦੀ,
ਕੀ ਕੀ ਚੀਜ਼ ਆ
ਉਹ ਚੀਜ਼ ਛਾਮੀ ਹੂੰ
ਕੀ
ਤੂੰ ਦੇਖੀ ਹੂ
ਨਾ।
ਕੋਈ ਚੌਦਾ ਕਿੱਧਰੋਂ ਆ,
ਚੋਦਾ ਕਾਮਲਾ।
ਕੀ ਪਤਾ ਕੀ ਕਹਿੰਦਾ ਯਾਰ।
ਕਿੱਧਰੋਂ ਜੰਮ ਲਿਆ ਯਾਰ ਇਹ।
ਐਂ ਕਰ ਓਏ, ਤੇਰੇ ਭਾਪੇ ਨੂੰ ਬੁਲਾ ਕੇ ਲਿਆ।
ਹੂੰ ਕਿਵੇਂ ਕੀ ਕਰਨਾ?
ਹੈਂ ਆ ਬਚਣੇ ਨੂੰ ਕੰਮ ਹੈ।
ਟੁੱਟਾ ਪਿਆ ਅੱਧੇ ਦਾ ਦਾਲਾਂ ਤੱਦੀ ਜਾਂਦਾ ਸੀ ਮੈਨੂੰ।
ਇਹ ਕਿਹੜਾ ਬੁਲਾਊਗਾ ਯਾਰ ਤੂੰ ਬਾਬਾ, ਤੂੰ ਆਪ ਬੁਲਾ ਯਾਰ।
ਜਾ ਭੱਜ ਕੇ ਜਾ, ਜਾ ਸ਼ੇਰਾ ਬੜਾ ਸਿਆਣਾ, ਜਾ ਭੱਜ ਕੇ ਸੱਦ ਕੇ ਲਿਆ।
ਓਏ ਬੁਲਾ ਜਾ ਲਿਆ ਸੱਦ ਕੇ।
ਮੈਂ ਦਾਲ ਪੈ ਜੂਦਾ ਅੱਧੇ ਦਾਲਾਂ ਤੱਦੇ।
ਓ ਨਹੀਂ ਪੈਂਦਾ,
ਜੇ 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 ਮੰਮੀ ਤੋਂ ਟੁੱਟਾ ਪਿਆ ਮੈਨੂੰ ਦਾਲਾਂ ਤੱਦੇ ਦਾ।
ਜਾ ਭੱਜ ਕੇ ਜਾ,
ਓ ਨਹੀਂ ਕਰਦਾ ਓਏ, ਵਗ ਜਾ। ਉਹਨੂੰ ਕਹਿੰਦੀ ਬਚਣਾ ਆਇਆ।
ਹੂੰ ਬਚਣਾ ਹੈ ਐ ਤਾਂ ਨਾ ਚੰਗਾ
ਹਾਂ ਹਾਂ, ਬਾਹਰ ਖੜਕਾ ਦੀ ਪਹਿਲਾਂ।
ਭੱਜ ਕੇ ਜਾ ਸ਼ੇਰਾ।
ਜਾਨਾ ਦਾ ਦਾਲ ਤੋਂ ਪੈਣਾ ਚਾਹ ਪੀਣੀ, ਚਾਹ ਤਾਂ ਪੁੱਛ ਲੈ।
ਚਾਹ ਰਹਿਣ ਦੇ, ਚਾਹ ਰਹਿਣ ਦੇ, ਤੂੰ ਸੱਦ ਲਿਆ, ਚਾਹ ਟੱਪਦੀ ਨਹੀਂ।
ਚਾ ਸਾਲਾ ਚਾ ਇਹ ਭੈਣ ਦਾ ਲੰਨਾ ਨੂੰ ਬਿੰਦ ਕੇ ਪਿੱਛੇ ਬੋਲ ਚ ਲੈਣੀ ਆ ਇਹ।
ਤੂੰ ਜਾਣਾ ਵਗ ਜਾ ਯਾਰ, ਅਸੀਂ ਬਿਪਤਾ 'ਚ
ਸਾਲਾ
ਕੁੜੀ ਚੋਦਿਆ ਕੀ ਹਾਲ ਕਰਿਆ, ਨਿੱਕਰਾਂ ਪਾ ਕੇ ਦੇਖ ਲੈ।
ਬਹਿ ਰਹੇ ਆ।
ਕਰੀਆ
ਹੈਂ ਨਾ ਕੋਠੇ ਤੇ ਦੇਖ ਲਾ। ਹਾਂ
Bant ਤੂੰ ਵੀ ਪਤਾ ਕਰੇ ਇਹਨਾਂ ਨੂੰ, ਸਮਝਾ ਕੇ ਦੇ ਵੀ ਲਿਆ ਆਊਗਾ ਇਹ।
ਮੇਰਾ ਚਾਚਾ
ਹਾਂ
ਲੱਗ
ਜੱਪਾਂ ਜੀ
ਬੰਤ ਬੰਤ ਯਾਰ ਇਹ
ਉਹ ਗੱਲ ਕਰਦਾ
ਅੰਦਰ ਆ, ਬੋਲ ਮਾਰ ਲੈ ਨੂੰ।
ਦੇਖਣਾ ਦੇਖੀਏ ਤਾਂ
ਦੇਖ ਜਾਓ, ਕੀ ਪਤਾ ਮੋੜੀ ਤੂੰ ਪਤਾ ਰਾਜੀ ਜਾਵੇ।
ਯਾਰ ਇੱਕ ਬਾਬਾ ਤੂੰ ਆਪ ਬੁਲਾ ਲੈ ਯਾਰ ਇਹਨੂੰ ਕੀ।
ਓ ਬੋਲ ਮਾਰ ਲੈ।
ਪਾਪਾ ਪਾਪਾ
ਲੈ
ਸਾਲਾ ਪਾਪੇ ਦਾ ਤੇ ਕੀ ਯਾਰ, ਕੀ ਸੰਦਾ ਕੋਈ
ਲੈ ਦੇਖ ਲੋ ਉੱਥੇ ਨਾ
ਪਾਪਾ
ਕੀ ਜੰਮ ਕੇ ਇਹਨੂੰ ਰੰਗ ਲਾਤਾ
ਮਾਰਤੇ ਤਾਂ ਉਹ
ਚਲਾ ਤੁਹਾਡਾ ਸਾਰਾ
ਤੁਸੀਂ।
ਉਹ ਸਾਡੇ ਵਾਲੇ ਚੰਦ ਨੇ ਮਾਰਤੇ ਭੈਣ ਦੇ ਲੰਨ ਨੇ, ਪਤਾ ਨਹੀਂ ਕਿਹਦਾ ਹੈਗਾ ਹੈ ਕਿਹਦਾ ਨਾ।
ਸੀ
ਚੰਦ ਪਾਪਾ
ਇਹ ਸਾਡੇ ਤਾਂ ਗਏ ਹੀ ਨਹੀਂ ਇਹ।
ਹੁਣ ਕੀ ਹੁਣ ਕੀ ਪਤਾ ਤੁਹਾਡੇ ਵਾਲਾ ਚੰਦ ਹੈ ਕਿ ਮੇਰੇ ਵਾਲਾ ਪਿਓ ਆ।
ਤੁਹਾਡਾ
ਅੰਦਰ ਚਾਚਾ ਓਏ, ਚਾਚਾ ਓਏ, ਸਲਵਾਰ ਟੰਗੀ ਖੜੀ ਹੈ।
ਚੰਦ ਕਿਵੇਂ ਗਵਾਚਿਆ ਸੀ?
ਭੈਣ ਦੀ
ਚੂਦਾ ਕਹੇ ਜਿਹੀਆਂ ਗੱਲਾਂ ਕਰਦਾ ਯਾਰ ਇਹ।
ਮੋੜੀ ਚੋਂ ਮੋੜੀ ਮੋੜੀ
ਯਾਰ ਮੈਂ ਮਾਰਦਾ ਬੋਲ ਸਾਲਾ।
ਉਹ ਪੜਦੇ ਵਾਲੀ ਗੱਲ ਵੀ ਹੁੰਦਾ ਕੰਜਰ ਦਾ।
ਤੂੰ ਤੂੰ ਬਹਿ ਜਾ ਇੱਥੇ, ਟੰਮ ਜਾਣੇ ਨੂੰ ਟੰਮ ਜਾਣੇ ਨੂੰ ਪਾਪ
ਤੂੰ ਮਾਰ ਯਾਰ।
ਤੂੰ ਜਾ ਬੰਤ, ਆਪ
ਲੱਗੂ,
ਕੀ ਕੰਮ ਕਰੇਗਾ
ਜਾ ਬੰਤ,
ਪਾਪ ਲੱਗੂ
ਸਾਲਾ ਪਾਪ ਦਾ।
ਬੰਤ ਆਪ ਜਾ।
ਤੈਨੂੰ। ਕਹਿ ਗੱਲ ਮੈਂ ਹੈ
ਐਂ ਪੜਦੇ ਵਾਲੀਆਂ ਚੀਜ਼ਾਂ ਹੁੰਦੀਆਂ ਸ਼ੇਰਾ, ਐਂ ਨੀ ਬੋਲੀਦਾ ਹੁੰਦਾ।
ਚੰਦ ਓਏ, ਓ ਚੰਦ,
ਪਤਾ ਕੀ ਗੱਲ ਹੈ ਬਾਬਾ, ਇਹ ਪਾਪ ਨਾ ਲੇਖਾ ਬੜਾ ਲੰਮਾ ਦੇਣਾ ਕਰਕੇ ਪਾਪ ਪਾਪ ਲੱਗਦਾ ਚਾਚਾ।
ਓ ਚੰਦ, ਧੀ ਦੇ ਲੰਨ ਨੇ ਮਤਲਬ ਮੇਰਾ ਵੀ ਦਿਮਾਗ ਚੱਕਤਾ, ਉਹਦਾ ਗਾਹਾਂ ਪਿਆ
ਉਹ ਸਾਲਾ ਪਾਪ ਦਾ ਕਹੀ ਜਾਂਦੇ।
ਉਹ ਫਿਰ ਗਾਹਾਂ ਤੋਂ ਬੁਲਾ ਲੈ
ਉਹ ਲਿਆ ਬੰਤ ਯਾਰ, ਬੋਲ ਮਾਰ ਕੇ
ਲੰਨ ਨੇ
ਯਾਰ।
ਇਹੀ ਦਿਮਾਗ ਇਹੀ ਕੱਢ ਦਿੰਦਾ
ਦਿਮਾਗ ਫੇਲ ਕਰਤਾ
ਅੰਦਰ ਉਹਦਾ ਉਧਰ ਵਾਜਾ।
ਤੇਰਾ ਦਿਮਾਗ ਤਾਂ।
ਸਾਲਾ ਅੰਦਰ ਦਾ।
ਇਹ ਤਾਂ ਇਹ ਨੋਨੀ ਹੈ ਮੇਰਾ ਚਾਚਾ ਵੀ, ਇਹ
ਆ ਲੰਨ ਕਿੱਥੋਂ
ਤੂੰ
ਇਹ
ਕਾਲਾ ਫੇਰ।
ਤੂੰ ਸਹੀ ਹੈ।
ਜਮੇ ਨਹੀਂ ਇਹਨੂੰ ਇਹਨੂੰ ਅਟਲ ਨਹੀਂ ਆਦਾ
ਉਹ ਕੁੜੀ ਚੋਦਿਆ, ਤੂੰ ਵੀ ਘੱਟ ਬੋਲਿਆ ਕਰ, ਕਿਉਂ ਚੌੜ ਕਰਦਾ ਉਹਨਾਂ ਸਾਰਾ ਦਿਨ ਇਹਦੇ
ਨਾ।
ਚਾਚਾ ਇਹਦੇ ਨਾਲ ਕੀ ਗੱਲਾਂ ਕਰਦਾ ਯਾਰ।
ਪੇਕੇ।
ਓਏ ਚਾਚਾ, ਇਹ ਭਾਈ ਕਿੱਥੋਂ ਦਾ ਭਲਾ?
ਉਹ ਇਹਨੂੰ ਐਂ ਕਹਿਣਾ ਕਿ ਚੌੜ ਨਹੀਂ ਕਰਦੇ ਹੁੰਦੇ ਸ਼ੇਰਾ ਐ।
ਮੈਂ ਤਾਂ ਮੱਲ ਵਾਲੇ ਤੋਂ ਆ,
ਲਾਲ ਫਲੇ ਤੋਂ।
ਮੱਲ ਵਾਲੇ ਤੋਂ ਆਖਿਆ ਉਹਨੇ।
ਮੱਲ ਵਾਲੇ ਤੋਂ ਆਖਿਆ।
ਅੱਛਾ, ਕੀ ਕਰਨਾ ਹੈ?
ਉਹ ਯਾਰ ਕੱਟਾ ਲੈ ਕੇ ਜਾਣਾ
ਪਾਪਾ ਦਵਾਤ ਗਿਆ ਨਾ, ਮੈਂ ਸੁਣੀ ਜਾਂਦਾ ਸੀ ਗੱਲਾਂ
ਤੇ ਉਹ ਗਵਾਚਿਆ ਤਾਂ ਹੈਗੀ ਆ, ਲੈ ਕੇ ਜਾਣਾ ਸੀ।
ਤੇ ਇੱਥੇ ਤੁਹਾਡੇ ਨਾਨੇ ਨਾਲ ਬੰਨਿਆ
ਕੁੜੀ ਚੋਦਾ ਮਾਰਾ ਫਿੱਡਾ ਨਾ ਤੇਰਾ
ਉਹ ਗੱਲ ਕਰਦਾ
ਇਹ ਗਲਤੀ ਵਾਲਾ ਬੋਲਦਾ ਨਾ ਬੁੜੀਆਂ ਦੇਖੇ ਨਾ ਬੁਲਾਤਾ।
ਕਹੇ ਜਾ ਯਾਰ, ਇਹ ਇਹ ਸਿੱਧੇ ਹੀ ਚੱਲਦਾ ਪ੍ਰਾਹੁਣਾ।
ਹੈ ਹੈ ਬਾਈ।
ਹਾਂ
ਮੇਰਾ ਪਾਪਾ ਤਾਂ ਅੰਦਰ ਸੁੱਤਾ ਪਿਆ, ਤੈਨੂੰ ਕਹਿਤੀ ਗੱਲ ਮੈਂ ਹੁਣ ਨਹੀਂ ਆਉਣਾ।
ਦੇਖ
ਕੀ ਪਤਾ ਤੇਰਾ ਪਾਪਾ ਕਿ ਮੇਰਾ ਪਾਪਾ ਹੈ।
ਤੇਰਾ ਪਾਪਾ ਖਰੀਦ ਗਿਆ, ਤੇਰਾ ਪਾਪਾ
ਹੈਂ ਉਹ ਵੀ ਗਵਾਚਿਆ ਸੀ ਪਤੰਦਰਾ।
ਉਹ ਤਾਂ ਨਹਿਰ 'ਚ ਛਾਲ ਮਾਰ ਗਿਆ ਉਹ ਤੇਰਾ
ਤੇਰੀ ਤੇਰੀ ਬੇਬੇ ਤਾਂ ਗਈ ਸ਼ੇਰਾ, ਇਹਦੇ ਵਾਲਾ ਪਿਓ ਆ ਉਹ।
ਕਿਵੇਂ? ਨਾ ਨਾ, ਮੇਰਾ ਪਾਪਾ ਹੈ, ਮੈਨੂੰ ਪਤਾ ਹੈ।
ਹੈਂ, ਸਾਨੂੰ ਤਾਂ ਐਂ ਲੱਗਦਾ ਇਹਦਾ ਪਿਓ।
ਮੇਰੇ ਪਾਪ ਪਤਾ ਕਿਵੇਂ ਪਤਾ ਲੱਗਦਾ?
ਹਾਂ
ਮੇਰਾ ਪਾਪਾ ਲੱਤ ਲੱਤ ਨੂੰ ਨਾ ਇਹ ਲੰਗ ਮਾਰਦਾ।
ਅੱਛਾ, ਤੁਹਾਨੂੰ ਜ਼ਿਆਦਾ ਫਰਕ ਹੈ ਫਿਰ ਇਸ ਗੱਲ ਦੀ।
ਇਹਦਾ ਪਾਪਾ ਛਾਲ ਮਾਰ ਗਿਆ ਨਹਿਰ 'ਚ।
ਚੱਲ ਤੂੰ ਬਾਹਲੀ ਚੌੜ ਨਾ ਕਰਿਆ ਕਰ ਸ਼ੇਰਾ, ਕੋਈ ਨਾ ਇੱਥੇ ਪੈ ਜਾ ਤੂੰ, ਪੈ ਜਾ, ਟਾਈਮ ਬਹੁਤ ਹੋ ਰਿਹਾ, ਅੱਧੀ ਰਾਤ ਹੋਈ ਪਈ ਹੈ।
ਹੂੰ ਹੂੰ ਐ ਤੜ ਤੂੰ ਪਤਾ ਕੀ ਕਰਦਾ
ਹਾਂ, ਤੇਰੇ ਕੋਲੇ ਜ਼ਰੂਰ ਚੁਸਕੀ ਲੈਣੀ ਹੈ ਤੂੰ।
ਤੈਨੂੰ ਨਾ ਮੈਂ ਨਹੀਂ, ਤੈਨੂੰ ਨਾ ਮੈਂ ਘੁੰਗਰੂ ਫੜਾਉਂਗਾ, ਤੂੰ ਛਣਕਾਈ ਜਾਈ, ਮੈਨੂੰ ਨੀਂਦ ਆ ਜੂ।
ਓਏ ਆਏ ਕਾਂਵਲ ਨਹੀਂ ਮਾਰਦੇ ਹੁੰਦੇ, ਸਿਆਣੀਆਂ ਗੱਲਾਂ ਕਰਦੇ ਹੁੰਦੇ ਆ, ਗੱਭਰੂ ਹੋ ਰਿਹਾ ਹੁਣ ਤੂੰ।
ਪਤਾ ਹੀ ਹੈ ਤੁਹਾਡਾ ਵੀ ਮੈਨੂੰ। ਤੂੰ ਪਰ ਉਹਦੇ ਜੇ ਦਿਨ ਤੂੰ ਸਾਡਾ ਟੱਟਾ ਲੈਣ ਆਇਆ ਸੀ ਨਾ, ਉਹਦੇ ਨਾਲ ਪੂਛ ਕੋ ਚੱਕਦਾ ਸੀ।
ਕੀ ਪਤਾ ਤੈਨੂੰ? ਹਾਂ, ਹਾਂ ਦੇ ਲਾਨੇ ਦਾ ਇਹ ਲੁੱਚੀਆਂ ਵਹਿਬਤਾਂ ਤੇ ਧਿਆਨ ਸਾਰਾ ਦਿਨ ਇਹਦਾ ਯਾਰ।
ਪਤਾ ਹੀ ਹੈ ਮੈਨੂੰ ਤੂੰ
ਪੂਛ ਚੱਕ ਕੇ ਤੈਨੂੰ ਨਾ ਕੁਛ ਦਿਖਾਉਂਦਾ ਹੋਵੇ।
ਇਹ ਟੱਟੇ ਦੀ ਬੁੰਡ ਮਾਰਨ ਨੂੰ ਫਿਰਦਾ ਸੀ ਉਹ ਦਿਨ, ਮੈਨੂੰ ਪਤਾ ਲੱਗ ਗਿਆ ਇਹ ਬੰਦਾ
ਇਹ ਸਾਰਾ ਦਿਨ
ਮੈਂ
ਖਤਮ
ਕੱਟਿਆਂ ਤੇ ਹੀ ਚੜੀ ਜਾਂਦਾ ਯਾਰ,
ਤਾਂ ਲੱਗਦਾ ਜਿਹੜੇ ਹਿਸਾਬ ਤੇ ਤੂੰ ਸੁੱਕੇ ਜਾਂ ਤਾਂ ਕੁੱਤੀਆਂ ਫੜਦਾ ਜਾਂ ਕੱਟੀਆਂ ਲੈਣਾ।
ਜਾਂ ਕੱਟੇ ਤੇ ਚੜਦਾ ਇਹ।
ਹਾਂ
ਨਾ। ਪਾਪ ਨਹੀਂ ਕਰਦਾ ਮੈਂ, ਮੈਂ ਤਾਂ ਪੁੰਨ ਕਰਦਾ ਨਾ, ਤੂੰ ਫਲਾਣਾ
ਹਾਂ,
ਓਏ ਇਹ ਜੇ ਲੋਲੇ ਜਾਂ ਲੁੱਚਾ ਵਾਲਾ ਹੁੰਦਾ, ਦੂਜੇ ਕੰਮ ਨੂੰ ਧੱਕੀ ਤੁਰਿਆ ਹੁੰਦਾ, ਸੰਦ ਹੁੰਦਾ ਡਾਵਲ।
ਨਾ।
ਸੁੱਕ ਕੇ ਤਾਂ ਤਵੀਤ ਬਣਿਆ ਪਿਆ।
ਉੜਾ ਉੜਾ ਗੱਲ ਦਵਾਂ ਤੈਨੂੰ, ਉੜਾ ਤਾਂ ਇੱਧਰ ਅੱਖਾਂ ਮੀਟਣੀ ਗੱਲ ਕਰ।
ਉਹ ਲੱਕੀ ਚ ਤੇਰੀ ਬੜੇ
ਤੈਨੂੰ ਦਿਖਾ ਲਾ,
ਮੈਂ ਤਾਂ ਕਹਿੰਦਾ ਇਹਨਾਂ ਦੇ ਆਉਣ ਤੋਂ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਇਹਦੇ ਜਹਾਜ਼ ਬਣਾ ਦੇ ਕੋੜ ਕੋੜ।
ਆਮ ਨੂੰ ਦਬਾ ਮਾਰੇ ਯਾਰ
ਤੈਨੂੰ ਮੈਂ ਦਿਖਾਵਾਂ ਇੱਕ ਚੀਜ਼।
ਬਈ ਨਾ ਟਿੱਕ ਜਾਬਾ ਦੇ ਖਾ
ਪਾਲੇ ਨੂੰ।
ਤੂੰ ਇੱਕ ਗੱਲ ਸੁਣ ਮੇਰੀ, ਤੇਰੇ ਕੋਲ ਡੰਡਾ ਹੈ ਨਹੀਂ ਕੰਮ ਦਾ, ਤੂੰ ਕੱਟਿਆਂ ਦਾ ਕੰਮ ਕਰਦਾ ਨਾ,
ਲੇਗਾ ਯਾਰ।
ਹਾਂ ਡੰ- ਡੰਡਾ ਹੈਗਾ ਮੈਂ- ਰਹਿਣ ਦੇ ਰਹਿਣ ਦੇ ਬਾਪੂ, ਤੂੰ ਇੱਥੇ ਬਹਿ ਜਾ, ਪੈ ਜਾ ਇੱਥੇ ਬਹਿ ਜਾ, ਅੱਧੀ ਰਾਤ ਹੋ ਰਹੀ ਹੈ।
ਤੈਨੂੰ ਡੰਡਾ ਦੇਵਾਂ ਬੱਟ ਕੇ ਦਾ ਡੰਡਾ ਦੇਵਾਂ ਹੈ। ਫਿਰ ਫਿਰ ਨਾਲੇ ਇੱਟ ਦਾ ਲੋੜ ਦੇ ਤੂੰ, ਜੇ ਤਾਂ ਮੰਨ ਲੈ ਅੱਗੋਂ ਕੋਈ ਮੈਂ ਛੱਡ ਪਵੇ ਨਾ ਬਿਮਾਰ ਦੀ ਤਿੰਦਾਂ ਵਾਲੀ, ਉਹ ਡੰਡਾ ਵੱਢ ਵੀ ਜਾਂਦਾ ਹੈ।
ਉਹ ਕਬੂ ਉਹ ਕਬੂਤਰ ਡਾਲਾ ਰਾਤ ਨੂੰ ਉਧਰ ਛਾਤਰੀ ਤੇ ਪਾਲਾ ਜਾ ਕੇ। ਹੂੰ ਹਾਂ ਤੇ ਕਮਾਲ ਇਹਨੇ ਦਿਮਾਗ ਹੀ ਚੱਕਤਾ ਮੇਰਾ ਤਾਂ, ਸੌਂ ਲੱਗੇ ਕਿਹੜਾ ਬਾਪੂ ਯਾਰ। ਚੱਲ ਚੱਲ ਕੇ ਪਾਲੇ ਯਾਰ।
ਕਾਂਵਲਾ ਭੈਣ ਦਾ ਕੰਮ
ਹੋਰ
ਤੇ ਬਾਪੂ ਰੀ ਆਊਗਾ।
ਉਹ ਕੁੱਤਾ
ਤੋ ਗਿਆ ਤਾਂ ਹੈਗਾ ਤੇਰਾ ਤ- ਤਾਇਆ ਸੱਦਣਾ।
ਉਹ ਮੇਰਾ ਚਾਚਾ ਹੈ,
ਹਾਂ ਚਾਚਾ।
ਤੇਰੇ ਸਿਰ ਦੁਖਣ ਲੱਗ ਗਿਆ।
ਐ ਨਹੀਂ ਪਤਾ ਮੇਰਾ ਬਾਪੂ, ਮੇਰਾ ਬਾਪੂ ਟੰਬਲਾ ਹੈ, ਐ ਨਹੀਂ ਪਤਾ
ਜਾ ਸ਼ੇਰਾ, ਜਾ ਸ਼ੇਰਾ, ਗੋਲੀ ਲਿਆ ਕੇ ਦੇ ਸਿਰ ਦੁਖਦੇ ਦੀ।
ਹਾਂ ਯਾਰ ਕਮਾਲ ਕਰੀ ਜਾਂਦੇ ਗੱਲ।
ਚਾਚੇ ਦੇ ਰਾਜ ਦੇ ਅੰਦਰ। ਜੇ ਤਾਂ ਮੈਂ ਜੇ ਤਾਂ ਮੈਂ ਵੀ ਦਾਦੂ ਨਾਲ
ਕਾਮਲ ਨਹੀਂ ਮਾਰਦੇ ਹੁੰਦੇ।
ਨਾ, ਜੇ ਤਾਂ ਚੀਤਾ ਸੁਣਾ ਸਾਰੇ ਚਾਚਾ
ਹੂੰ ਹਾਂ,
ਪਾਪਾ ਦੀ ਫੱਟੀ ਨਾ ਸੁਣ ਪਾਲੇ, ਪਕਾਈ ਮਾਰੀ
ਮਾਰੂੰਗਾ।
ਤੂੰ ਯਾਰ ਆਪਦੇ ਬਾਪੂ ਨੂੰ ਸੱਦ ਲੈ ਜਾ ਕੇ, ਜਾ ਭੱਜ।
ਜਾਂਦੇ ਐ ਕਰਦੇ ਐਂ ਕਰ ਸ਼ੇਰਾ, ਨਾਲੇ ਤੇਰੇ ਬਾਪੂ ਨੂੰ ਲਿਆ, ਨਾਲੇ ਗੋਲੀ ਲਿਆ ਸਿਰ ਦੁਖਦੇ ਦੀ, ਸਿਰ ਦੁਖਣ ਲੱਗ ਗਿਆ ਮੇਰਾ ਤਾਂ।
ਹਾਂ ਹਾਂ
ਇਸ ਵੇਲੇ ਤੇ ਮਛਲੀ ਜੇ ਤੈਨੂੰ ਇੱਕ ਚੀਜ਼ ਦੇ ਦਿੰਦਾ ਚੂਚੀ ਨਹੀਂ, ਜੇ
ਹਾਂ,
ਭਈ ਦੀ ਜੀਭ ਬਣ ਜੀ ਆ ਗਿਆ ਤੇਰੀ ਨੇ।
ਰੱਖ ਲਈ ਤੇ ਤੇਰਾ ਛੇੜ ਨਹੀਂ ਪੀੜ ਹੋਣਾ ਤੈਨੂੰ ਤੇ ਕੀ ਗੱਲ
ਤੂੰ ਯਾਰ ਜਾ ਭੱਜ ਜਾ, ਖੜਾ
ਹੈ।
ਚੱਲ ਚੱਲ ਇੱਥੋਂ।
ਹੋ ਖੜਾ ਹੋ। ਹੋਰ
ਕਿੱਧਰ ਮੈਂ ਇੱਥੇ ਟਾਉਂਦਾ ਹੁੰਦਾ ਫਿਰ, ਮੈਂ ਟਾਉਂਦਾ ਹੀ ਇੱਥੇ ਹੁੰਦਾ ਫਿਰ।
ਪਾਲੇ ਦਾ ਨਹੀਂ ਪਤਾ ਗੱਲ ਨੂੰ ਲੱਭ ਜੇ ਬਈ ਠੀਕ ਆ ਜਾਂਦਾ ਕਿਹਦਾ ਕੀ ਪਤਾ।
ਗਾਲ ਨੂੰ ਤਾਂ ਕੀ ਲੰਕ ਜੋ ਇਹ।
ਕਾਂ ਨੂੰ ਯਾਰ ਪਾਲਾ ਹੁਣ ਕੁੱਟਣਾ ਤਾਂ ਨਹੀਂ।
ਇਹ ਇਹਦਾ ਨਾਂ ਪਾਲਾ ਹੈ, ਪਾਲਾ ਇਹਦਾ ਨਾਂ।
ਹਾਂ ਪਾਲਾ।
ਅੱਛਾ, ਇਹ ਤਾਂ ਪਾਲਾ ਸਾਡੇ ਪਿੰਡ ਵਿੱਚ ਸੀ।
ਹਾਂ
ਉਹ ਪਤਾ ਕੀ ਕਰਦਾ ਸੀ?
ਹਾਂ
ਰਾਤੀ ਰਾਤੀ ਵਗ ਜਾਂਦਾ ਸੀ ਕੁੜੀਆਂ ਮਣੇ,
ਹਾਂ,
ਲੈ ਕੁੜੀ ਚੋਦ, ਇਹੀ ਜਿਹੀਆਂ ਗੱਲਾਂ 'ਚ
ਮੈਨੂੰ ਪਤਾ ਹੈ।
ਅੱਛਾ,
ਧਿਆਨ ਯਾਰ, ਪੁੱਠਾ ਦਿਮਾਗ।
ਮੈਂ ਮੈਂ ਸੁਣੀ ਹੈ ਗੱਲ।
ਤੇਰੀ ਲੈਂਦਾ ਤਾਂ ਨਹੀਂ ਸੀ ਉਹ?
ਉਹ ਮੇਰੀ ਗੱਲ ਤਾਂ ਸੁਣ, ਇੱਕ ਦਿਨ ਰਾਤੀ ਜਾਈ ਜਾਂਦਾ ਸੀ, ਮੈਂ ਉੱਥੇ ਨਾਨੇ ਘਰ ਦੇ ਬੈਠਾ ਵੇਖ ਕੇ ਅੱਖਾਂ ਮੀਚ ਗਿਆ।
ਹਾਂ ਹੂੰ ਹੂੰ ਅੱਛਾ, ਕਾਂਵਲੇ ਦਾ ਲੰਨੀ ਬਾਹਰ ਡਬਲ ਹੁੰਦਾ ਓਏ,
ਇਹ ਤਾਂ ਤੇ
ਹਾਂ,
ਇਹ ਵੀ ਗੱਲ ਸਹੀ ਹੈ।
ਵਾਲੇ ਕੰਮ ਐਂ ਗੱਲ ਹੁੰਦੀ ਹੈ।
ਹੈਂ ਹਾਂ ਹਾਂ
ਤਾਂ ਤਾਂ ਟੰਡ ਕਰਦਾ ਮੈਂ ਤਾਂ
ਕੈਮੀ ਚ ਹੋ ਗਿਆ ਸ਼ੇਰਾ, ਪੜਾਈ ਦੀ ਗੱਲ ਕਰ, ਕੈਮੀ ਚ ਹੋ ਗਿਆ ਸ਼ੇਰਾ?
ਮੈਂ ਹੱਥ ਲਾਤਾ
ਹਟ ਗਿਆ, ਪੜ ਕੇ ਹਟ ਗਿਆ ਫਿਰ।
ਹਾਂ, ਕੋਈ ਸਾਇੰਟਿਸਟ ਬਣੂਗਾ ਇਹ, ਵੱਡਾ
ਕਦੇ ਕਦੇ ਜਾਣਾ।
ਹਾਂ ਡਿਗਰੀ ਕਰ ਗਿਆ, ਡਿਗਰੀ ਕਰ ਗਿਆ ਫਿਰ।
ਵੱਡਾ ਬਣੂ ਜਿਹੜੇ ਹਿਸਾਬ ਤੇ ਇਹਦੇ ਲੱਛਣ ਆ।
ਵੱਡਾ ਤਾਂ ਵਾਧੂ ਹੈ ਮੇਰਾ।
ਵਿਗਿਆਨੀ ਬਣੇਗਾ ਕੋਈ, ਵਿਗਿਆਨੀ ਖੋਜ ਕਰੇਗਾ ਮੈਨੂੰ ਲੱਗਦਾ ਜਿਹੜੇ ਹਿਸਾਬ ਤੇ।
ਹਾਂ, ਵੱਡਾ ਬੜਾ ਮੇਰਾ।
ਖੋਜ ਖੋਜ ਤਾਂ ਕਰ ਹੀ ਦਿੱਤੀ ਤੇ ਬਾਪੂ ਨੇ।
ਨਾ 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 ਚਮਕਾਊਗਾ ਇਹ ਬੰਤ
ਹਾਂ ਕਾ
ਹਾਂ, ਮੈਂ ਪਤਾ ਕੀ ਕਰਾਂ, ਵੱਡਾ ਹੋ ਕੇ ਕੱਪੜਾ ਐਂ ਲਊਂਗਾ ਤਿੰਨ ਟਾਇਰਾਂ ਵਾਲੀ।
ਹੋਰਿਆਂ ਦਾ। ਹਾਂ ਹਾਂ
ਹਾਂ ਇਹ ਇਹਦੇ ਪਿਓ ਨੇ ਦੇਖ ਖੋਜ ਕਰੀ, ਕਾਰਟੂਨ ਲੱਭਿਆ ਭੈਣ ਦੇ ਯਾਰ ਨੇ।
ਹਾਂ, ਮੈਂ ਕੀ ਬਣਾਉਣ ਨੂੰ ਫਿਰਦਾ ਆਪ ਕਿਰਪਾਨ ਲੈਣ ਨੂੰ। ਹਾਂ
ਨਾ ਨਾ, ਤਿੰਨ ਟਾਇਰਾਂ ਵਾਲੀ ਪਕੜਾਇਣ ਲੱਗੂ,
ਹਾਂ, ਤਿੰਨ ਟਾਇਰਾਂ ਵਾਲੀ ਭੈਣ ਦੇ ਨਾਲ ਕਿਹੜੀ ਕਿਰਪਾਨ ਹੁੰਦੀ ਹੈ?
ਸੌਖੀ ਮੁੜ ਜਾਂਦੀ ਆ। ਉਹ ਆ ਗਿਆ ਮੇਰਾ
ਆਏ ਹੋਰ ਹੀ ਰੌਲਾ ਪੈ
ਹਾਂ
ਪਾਪਾ, ਆ ਗਿਆ
ਗਿਆ।
ਉਹ ਤਾਂ ਤੂੰ ਨਾ ਤਾਰ ਦੂ।
ਆ ਆ ਗਿਆ ਲੈ।
ਉਹ ਤਾਂ ਕਹਿੰਦੇ ਸਾਡਾ ਬੰਦਾ ਇਹ ਭਾਈ ਜਾਨ ਸਾਡੀ ਬੁੜੀ ਪੰਡ ਪਾਰਟੀ ਦੋ ਦਿਨ ਵੇ ਸਾਹ ਤੂੰ ਨਹੀਂ
ਆ ਗਿਆ।
ਨਾ ਨਾ, ਆਪਾਂ ਐਵੇਂ ਯਾਰ
ਲਿਆ। ਨਾ ਕਿਉਂ ਨਹੀਂ?
ਆ ਆ ਗਿਆ ਮੇਰਾ ਪਾਪਾ ਓਏ।
ਉਹ ਆ
ਆਰ ਮੇਰਾ ਪਾਪਾ ਜਦੋਂ ਨੂੰ ਚੁੰਬੜੀ
ਹੋਰ ਪਾਪਾ ਠੀਕ ਆ?
ਮੈਨੂੰ ਕੀ ਪਤਾ ਭਰਾਵਾ।
ਚਲੋ ਉਹੀ ਤਾਂ ਹੈਗਾ ਤੂੰ ਸੇਮ।
ਜਾਨੀ ਪਛਾਣੀ ਯਾਰ।
ਹੋਰ ਕੀ ਹਾਲ ਹੈ?
ਬੱਚਾ ਕਾ ਇਹ ਕੌਣ ਆ?
ਸਿਆ ਸਿਆਣ ਨਹੀਂ ਕੱਢੀ
ਇਹ ਉਹ ਆ ਯਾਰ, ਇਹਦਾ ਉਹ ਕੀ ਆ ਇਹਦਾ ਨਾਂ?
ਬਸ
ਉਹ ਬਚਨਾ ਹੈ ਤਾਂ।
ਚਨਾ ਕੇ
ਜਿਹੜਾ ਆਪਣੇ ਪਹਿਲਾਂ ਉਹਨਾਂ ਵਪਾਰੀ।
ਹਾਂ ਹਾਂ
ਇਹ ਤਾਂ ਸਿਆਣਦੀ ਨਹੀਂ ਗੱਲ।
ਅੱਛਾ ਅੱਛਾ, ਹੋਰ ਠੀਕ ਆ ਪਰਿਵਾਰ?
ਠੀਕ ਆ ਠੀਕ ਆ, ਵਧੀਆ, ਆ ਜਾ ਬੈਠ।
ਹਾਂ।
ਪਹਿਲਾਂ ਕੀ ਹੁੰਦਾ ਸੀ, ਆਪਣੇ ਘਰਾਂ ਕੋਲੇ ਤਾਂ ਘਰ ਆ ਯਾਰ।
ਕਿਹੜਾ ਕਿਹੜਾ ਕੋਲੇ ਜਾਂ ਜਾਣੀ
ਕਿਉਂ
ਓਏ ਇਹਦਾ ਤਾਂ ਪਿੰਡ ਹੋਰ ਆ, ਕਿਹੜਾ ਘਰਾਂ
ਪਛਾਣ
ਉਹ
ਉਹ ਮੇਰਾ
ਕੋਲੇ ਘਰ ਆ।
ਬੰਤ ਜਾਣਦਾ ਹੈ, ਉਹ ਤੇਰਾ ਬਾਪੂ ਤਾਂ ਹੈਗਾ ਯਾਰ, ਹੁਣ ਸਾਮਾ ਤਾਂ ਹੈਗਾ ਇਹ।
ਬਾਪੂ ਆ ਤੂੰ, ਹੋਰ
ਆ ਜਾ ਬਈ
ਕਿਹਦਾ ਬਾਪੂ ਯਾਰ?
ਮੇਰਾ ਪਿਓ।
ਪਹਿਲਾਂ ਸ਼ੇਰਾ।
ਨਾ
ਸਾਡੀ ਤਾਂ ਤੂੰ ਮਿੱਟੀ ਪਲੀਤ ਕਰਤੀ ਇਸ ਹਿਸਾਬ ਨਾਲ।
ਕਾਹਦੀ ਮਿੱਟੀ ਕਰਤੀ ਯਾਰ?
ਇਹ ਕਹਿੰਦੇ ਸਾਡੇ ਮੇਰਾ ਬਾਪੂ ਹੈ।
ਆਏ ਤਾਂ ਸਾਰਾ ਪਿੰਡ ਕਹੀ ਜਾਊ ਯਾਰ।
ਹਾਂ, ਸਾਡੀਆਂ ਇੱਜ਼ਤਾਂ ਪੱਟਤੀਆਂ, ਤੂੰ ਆਖੇ ਕੀ ਕਰਤਾ?
ਲੈ ਮਾਰੀ ਜਨਾ ਜਦੋਂ ਮੈਂ ਆਪਦੇ ਘਰੇ ਬੈਠੇ ਦਾ ਬਾਪੂ ਕਿਵੇਂ ਬਣ ਗਿਆ ਯਾਰ?
ਹਾਂ, ਮੈਨੂੰ ਕੀ ਪਤਾ, ਅਗਲੇ ਨਾਲ ਗੱਲ ਕਰ।
ਓ ਯਾਰ ਸਾਮਰ ਤੱਕ ਤਾਂ ਹੈਗਾ ਉਹੀ ਆ ਸਾਮਾ ਯਾਰ, ਬੋਲੀ ਵੀ ਉਹੀ ਆ
ਮੈਨੂੰ ਲੱਗਦਾ ਚਾਚਾ ਬੋਲ ਦਿੰਦਾ ਜਿਹੜੇ ਸਾਨੂੰ
ਹਾਂ
ਤੁਸੀਂ ਬਾਪੂ ਕਿਹੜੇ ਲੋਟ ਬਣਾਈ ਜਾਂਦੇ ਹੋ ਉਹਦਾ?
ਲੈ ਯਾਰ ਸਾਰਾ ਕੁਝ
ਯਾਰ, ਹੈ ਹੀ ਇਹਦਾ ਬਾਪੂ, ਕਮਾਲ ਕਰੀ
ਚਾਚਾ ਮੱਖੀ ਬੈਠੀ ਸੀ,
ਉਹੀ ਹੈ, ਤੂੰ
ਹਾਂ,
ਜਾਂਦਾ।
ਮੱਖੀ ਬੈਠੀ ਸੀ
ਮੈਨੂੰ ਜਾਣਦਾ ਕਿਉਂ ਨਹੀਂ? ਮੈਂ ਤੇਰਾ ਮੁੰਡਾ ਹੈ,
ਓ ਬਹਿ ਜਾ ਯਾਰ।
ਬੈਠੀ।
ਹਾਂ,
ਮੈਂ ਤੇਰਾ ਮੁੰਡਾ, ਮੈਨੂੰ ਜਾਣਦਾ ਕਿਉਂ ਨਹੀਂ ਤੂੰ?
ਪਿਛਲੇ ਜਨਮ ਦੀ ਗੱਲ ਕਰਦਾ
ਓਏ ਹੁਣ ਵਾਲੇ ਦੀ ਕਰਦਾ ਯਾਰ, ਪਿਛਲੇ ਵਾਲੇ ਦੀ ਕਿਉਂ ਕਰਦਾ ਮੈਂ?
ਨਾ ਭਰਾਵਾ। ਦੇਖ ਅੱਗੇ ਸਾਡੇ ਕਲੇਸ਼ ਪੈ ਗਏ ਤੇ ਮੈਂ ਤਾਂ ਘਟਨਾ ਹੋ ਗਈ, ਪੰਜ ਸਾਲਾਂ ਤੋਂ ਆਇਆ।
ਹਾਂ
ਦੇਖ ਪਹਿਲਾਂ ਵਿਚਾਰੇ ਬੰਤੋਰੀ ਜਾ ਕੇ ਲਿਆਏ, ਮੈਂ ਤਾਂ ਹੋ ਰਿਹਾ ਸੀ ਬੌਲਾ,
ਹੂੰ
ਹੋਰ
ਤੇ ਹੁਣ ਮਾੜੀ ਸੁਰਤ ਆਈ ਆ, ਹੁਣ ਤੁਹਾਡੇ ਵਰਗੇ ਨੀ ਟਿਕਣ।
ਉਹ ਤੇਰੇ ਦਿਮਾਗ ਤੇ ਟੈਨਸ਼ਨ ਟੂਨਸ਼ਨ ਪੈ ਰਹੀ ਆ, ਮੈਨੂੰ ਤਾਂ ਐਂ ਲੱਗਦਾ ਪਤਾ ਨਹੀਂ ਲੱਗਦਾ ਇਹਨੂੰ।
ਇਹ ਮੈਂ ਤੈਨੂੰ ਦੱਸਦਾ ਗੱਲ ਬਾਈ,
ਹਾਂ
ਹਾਂ
ਬੰਤ ਬਾਲ ਲੌੜਾ ਤੇ ਡਾਂਗਾਂ ਚੱਕ ਲੈ, ਦੋਨੇ ਮੋਰ ਬਣਾ ਦੇ।
ਹੂੰ
ਕੰਪਨੀ ਕੁੰਪਨੀ ਬੰਦਾ ਭੇਜਿਆ ਜਿੱਥੇ ਮੈਨੂੰ ਕੁੱਟਣਾ ਆਇਆ ਸੀ,
ਪਹਿਲਾਂ ਦੇਖ ਲੈ, ਲੁੱਚਪਣੇ ਕਰਦਾ
ਹਾਂ,
ਲੈ
ਪਾਲਿਆ ਤਾਂ
ਜਾਣ ਕੇ ਬੰਦਾ ਭੇਜਿਆ ਉਹਨਾਂ ਨੇ ਰੁਪਈਏ ਦੇ ਕੇ,
ਬੰਤ
ਸਹੀ ਆ ਗੱਲ ਨਾ ਤੇਰੀ।
ਮੰਨ ਜਾ ਗੱਲ।
ਉਹ ਜਾਣ ਕੇ ਕਿਉਂ ਯਾਰ?
ਬੰਤ ਤੀਜੀ ਨਾ ਤੀਜੀ ਨਾ
ਲੈ
ਅੱਜ ਤੋਂ ਕਈ ਸਾਲ ਪਹਿਲਾਂ
ਲੁੱਚਪਣੇ ਕਰੀ ਜਾਂਦਾ ਸਾਡਾ ਬੰਦਾ ਇਹ।
ਹਾਂ,
ਜਦੋਂ ਆਪਣੀ ਤੂੜੀ ਵਾਲੀ ਸੁਹਾਤ ਨਹੀਂ ਹੁੰਦੀ ਸੀ ਯਾਰ।
ਮੈਨੂੰ ਕੀ ਪਤਾ ਲੱਗ ਗਿਆ ਆਪਣੇ ਚੂੜੀ ਵਾਲੀ ਸੁਭਾਅ ਤੇ ਜਾਣ ਨਾ ਪਛਾਣ।
ਲੈ ਲੈ
ਮੈਨੂੰ ਹੁਣ ਕੀ ਪਤਾ ਭਾਈ ਵਾਲੇ ਦਾ।
ਤੇ ਇਹਦੀ ਬੇਬੇ ਦਾ ਫੋਟੋ ਦੇਖ ਕੇ ਕਹਿੰਦੀ ਉਹੀ ਆ।
ਬੇਬੇ
ਤੇ ਮੈਂ ਆਖੀ ਨੇ ਬੇਬੇ ਦਾ ਬਾਅਦ ਚਾਕੂ ਯਾਰ ਪਹਿਲਾਂ
ਹਾਂ
ਜਾਣਦੀ ਆ ਬੇਬੇ ਕੇ
ਤੇ ਜਾਉਂਦੀ ਏ ਬੇਬੇ।
ਤੇ ਜੋ ਹੋਰ ਉਹਨੂੰ ਕੀ ਹੋਇਆ,
ਉਹ ਤਾਂ
ਤੱਕ ਤਕੜੀ ਪਈ ਹੈ।
ਚੰਗੀ ਭਲੀ ਪਈ ਆ ਤਾਂ।
ਉਹ ਤਾਂ ਤੇਰੇ ਫਿਕਰ ਚ ਅੱਧੀ ਰਹੀ ਬਾਪਾ।
ਚੱਲ ਫਿਰ ਚੱਲੀਏ।
ਕਿਉਂ ਹੁਣ ਕਿਵੇਂ ਚੱਲੇ?
ਆ ਜਾ ਬਾਬਾ।
ਆਏਂ ਕਿਵੇਂ ਛੱਡ ਛੱਡ।
ਆ ਦੇਖ ਦੇਖ ਬੰਤ
ਜਦੋਂ ਫਿਰ ਬੇਬੇ ਕਹੀ ਜਾਂਦੀ ਹੈ ਯਾਰ
ਬੰਤ ਹੁਣ
ਹਾਂ, ਬੇਬੇ ਕਹੀ ਪਰ ਸਾਡੇ ਘਰੇ ਤੂੰ ਵੀ ਬੜਾ ਬੈਠੇ ਦੋ ਦਿਨ ਹੋ ਗਏ।
ਨਹੀਂ ਕਰਤਾ ਹੀ ਆਉਂ ਕੱਢਿਆ ਉਹਨੇ ਗਿਆ
ਆਏਂ ਕਿਵੇਂ ਕੱਢਿਆ ਉਹਨੇ ਕਿਹੜਾ?
ਤੇ ਹੋਰ ਹੁਣ
ਉਹ ਬੇਬੇ ਤਾਂ ਮੁੱਕੀ ਹੋਈ ਐ ਇਹਦੀ।
ਕੀ ਕਹਿੰਦਾ ਬਾਬਾ? ਗੇੜਾ ਗੇੜਾ
ਅੱਛਾ ਫੇਰ ਨਹੀਂ ਆਪਾਂ ਨਹੀਂ ਜਾਣਦੇ ਭਰਾਵਾ, ਮੈਂ ਕਹੀ ਅੱਗੇ ਹਾਂ
ਹਾਂ ਮੁੱਕ ਲੈ ਪਹਿਲਾਂ ਮਿੰਟ ਮਿੰਟ ਤੇ ਬਦਲੀ ਜਾਂਦਾ ਯਾਰ, ਕਮਾਲ ਹੋ
ਲੈ
ਜਾਣ ਨਹੀਂ ਪਛਾਣ ਨਹੀਂ ਐਵੇਂ ਤੁਰਿਆ ਫਿਰਾਂਗਾ।
ਪਾਲਿਆ ਸਾਹਮਣੇ ਹੀ ਆ ਯਾਰ, ਉਹੀ ਗੱਲ
ਮੈਨੂੰ ਕੀ ਪਤਾ, ਇਹਦੇ ਨਾਲ ਗੱਲ ਕਰ।
ਜਦੋਂ
ਅੱਲਾ ਨਾ
ਕਿਉਂ ਬੰਤ ਮੰਨਦਾ?
ਆਓ
ਤੂੰ ਇੰਨਾ ਤਾਂ ਜਾਣਦੀ ਹੋਏਗਾ, ਜਦੋਂ ਆਪਾਂ ਮੈਸਾਂ ਰੱਖਦੇ ਹੁੰਦੇ ਸੀ ਕਈ ਕਈ ਪੰਜ ਪੰਜ ਮੈਸਾਂ, ਇੱਕ ਫੂਲੀ ਹੁੰਦੀ ਸੀ, ਇੱਕ ਬੂਰੀ ਹੁੰਦੀ ਸੀ, ਦੋ
ਹੂੰ
ਮੈਂ ਦਵਾ ਕੇ ਤਾਂ ਲਿਆਇਆ ਯਾਰ, ਕਿੰਨੇ ਵਾਰੀ ਤਾਂ ਦਵਾ ਕੇ ਲਿਆਇਆ ਹੁਣ।
ਝੋਟੀਆਂ ਹੁੰਦੀਆਂ ਸੀਗੀਆਂ।
ਹੋਣਗੇ ਭਾਈ, ਆਪਾਂ ਨੂੰ ਕੀ ਪਤਾ,
ਲੈ
ਕਮਾਲ ਕਰੀ ਜਾਂਦੀ।
ਜਾਣ ਨਹੀਂ ਪਛਾਣ ਨਹੀਂ ਯਾਰ।
ਇਹਦਾ
ਮੇਰੇ
ਤੂੰ ਮੈਨੂੰ
ਯਾਰ।
ਤਾਂ ਮੁੰਡਾ ਸੁੱਖ ਨਾਲ ਗੱਭਰੂ ਆ ਯਾਰ,
ਹਾਂ
ਤੇਰਾ ਮੁੰਡਾ ਕਿਵੇਂ ਬਣ ਗਿਆ ਯਾਰ? ਮੁੰਡਾ ਤਾਂ ਆ ਬੈਠਾ ਤੇਰਾ
ਮੁੰਡਾ
ਆਪਾਂ ਨਹੀਂ ਜਾਣਦੇ ਭਰਾਵਾ, ਮੇਰਾ ਦਿਮਾਗ ਚੱਕਣਗੇ ਯਾਰ ਇਹ।
ਬੰਤ।
ਯਾਰ ਤੇ ਮੇਰੀ ਗੱਲ ਸੁਣ
ਬੰਤ ਬੜੀ ਰੱਖ।
ਯਾਰ ਕੋਈ ਤੁਸੀਂ ਨਿਸ਼ਾਨੀ ਦੱਸੋ
ਤੂੰ, ਮੇਰੀ ਗੱਲ
ਹਾਂ, ਇਹਨਾਂ ਨੂੰ ਬਾਤ ਨਿਸ਼ਾਨੀ
ਯਾਰ।
ਮੇਰੀ ਗੱਲ ਸੁਣ,
ਪੁੱਛ ਯਾਰ।
ਹਾਂ ਹਾਂ ਹਾਂ,
ਮੇਰੀ ਗੱਲ ਸੁਣ। ਇਹ ਸਿਆਣਾ ਬਹਿਣਾ ਨਾ ਤੇ ਮੈਂ ਬ- ਸਿਆਣਾ ਬਣਾ। ਆਹ ਕਾਂਵਲਾ ਕਿੱਥੋਂ ਮੁੰਡਾ ਬਣ ਗਿਆ ਇਹਦਾ ਯਾਰ?
ਤੂੰ ਮੁੰਡਾ ਜੋ ਇਹਦੇ ਅੱਗੇ ਬਣ ਗਿਆ ਜੋ ਅਗਲੇ।
ਖੜ ਜਾ, ਛੋੜ।
ਕਮਲਾ ਘਰੇ ਲੋਟਾ, ਉਹ ਮੇਰੇ ਮੁੰਡੇ ਨੂੰ ਕਹਿੰਦੇ ਕਮਲਾ
ਹਾਂ,
ਕਾਂਵਲੀ ਹੈ,
ਜਦੋਂ ਆਪਾਂ ਝਨੀਰ ਦੇ ਮੇਲੇ ਤੇ ਗਏ ਸੀ, ਪਰਲੇ ਪੱਟ ਤੇ ਮੋਰਨੀ ਛਪਾਈ ਸੀ ਤੇ ਮੈਂ ਵੀ ਛਪਾਈ ਸੀ,
ਘਰੇ ਲੋਟਾ।
ਮੋਰਨੀ ਹੂਲ ਹੈ।
ਇਕੱਠਿਆਂ ਦੀ ਹੂ ਪਤਾ ਹੀ ਲੱਗ ਜੂ, ਪਤਾ ਹੀ ਲੱਗ ਜੂ
ਕੋਈ ਯਾਰ ਮੋਰਨੀ ਤਾਂ ਹੁਣ ਹੈਗੀ ਯਾਰ।
ਆ ਹੈਗੀ ਆ ਮੋਰਨੀ ਤਾਂ, ਮੋਰਨੀ ਤਾਂ ਹੈਗੀ ਆ ਬਾਬਾ ਯਾਰ।
ਬੰਤ ਯਾਰ ਨਿਸ਼ਾਨੀ ਤੇ ਫੇਰ ਬੰਤ
ਮੋਰਨੀ ਦਾ ਚੰਦ ਨੇ ਵੀ ਛਪਾਈ ਸੀ।
ਬੰਤ ਆ ਦੇਖ, ਇਕੱਠਿਆਂ ਦੇ ਇੱਕੋ ਜੀਆਂ ਛਪੀਆਂ ਯਾਰ।
ਹਾਂ, ਮਰੀ ਜਾਂਦਾ। ਕੋਈ ਨਿਸ਼ਾਨੀ?
ਉਹ ਐ ਤਾਂ ਐ ਚੱਜ ਦੀ ਨਿਸ਼ਾਨੀ ਦੱਸੋ ਕੋਈ।
ਪਾਪਾ ਐ ਐਂ ਕਰ, ਇਹਨੂੰ ਇਹਨੂੰ ਛਾਲਾ ਵਿਖਾ ਦੇ ਇੱਕ, ਕਹਿ ਮੇਰੇ ਛਾਲਾ ਵੀ ਹੈ।
ਉਹ ਕੁੜੀ ਚੋਦਾ ਕਾਂਵਲੇ ਨੂੰ ਪਰਾਂ ਕਹਿ ਲੈ ਬੰਤ, ਤੇਜ ਨਾ ਤੂੰ ਗੱਲ ਤੇ ਤੀਜੀ ਆ ਨਾ।
ਹਾਂ, ਉਹ ਉਹ ਮਗਰੋਂ ਗੱਲ ਕਰਾਂਗੇ ਫਿਰ ਤਾਂ
ਇਹ ਬੰਦਾ ਤਾਂ
ਤੂੰ
ਪਤਾ ਲੱਗ।
ਸਾਡਾ ਯਾਰ, ਤੁਹਾਡੀ ਬੁੜੀ
ਮੇਰੀ ਗੱਲ ਸੁਣ,
ਹਾਂ
ਪਰਕਾਈ ਤੁਰਿਆ ਦਾ ਮੈਨੂੰ ਤਾਂ ਐ ਲੱਗਦਾ।
ਆਹ ਮੁੰਡਾ ਤਾਂ ਤੁਹਾਡੇ ਕਿਸੇ ਲਾਣੇ ਤੇ ਨਹੀਂ ਗਿਆ ਜਦੋਂ ਮੈਂ ਮੁੰਡਾ ਇਹਦਾ ਹੈ।
ਹਾਂ, ਆਹ ਸ਼ਕਲ
ਹਾਂ
ਇਹ ਮੈਂ
ਦੇਖ ਲੈ ਮਿਲਦੀ ਐ।
ਹਾਂ, ਸ਼ਕਲ ਮਿਲਦੀ ਹੈ।
ਇਹ ਮੈਂ ਤੈਨੂੰ ਦੱਸਦਾ ਕਾਨੂੰ
ਛਾਟਲ ਮਿਲਦੀ।
ਉਹ ਕੁੜੀ
ਇਹ
ਹਾਂ
ਚੋਦਾ ਇਹਨੂੰ ਕਹ।
ਇਹ ਨਾ ਆਪਣਾ ਬਾਚੀਆਂ ਉਦੋਂ ਗੋਲੀਆਂ ਚੱਲਦੀਆਂ ਸੀ ਟਰਾਮਾਡੋਲ ਖੁੰਡੇ ਵਾਲੀਆਂ,
ਚਾਚਾ ਇਹਦਾ ਨੱਕ ਮੋਟਾ ਪਾਪਾ
ਹਾਂ ਹਾਂ,
ਭਾਈ
ਉਹ ਖਾਂਦਾ ਸੀ ਮੈਂ
ਹੋ ਨਾ।
ਚੁੱਪ ਕਰ ਜਾ ਸਾਲਾ।
ਬਾਲੀਆਂ।
ਹਾਂ
ਉਹ ਕਿੱਥੇ ਤਾਂ ਜਾਂਦੇ ਰਹੇ ਜਦੋਂ
ਉਹਦੇ ਕਰਕੇ ਆਏ ਹੋ ਗਿਆ ਇਹ ਮੁੰਡਾ ਤਾਂ ਮੇਰੀ ਉਦੋਂ ਮਤਲਬ ਵੀ ਦਿਮਾਗ ਤੇਜ਼ ਹੋ ਗਿਆ ਨਸ਼ੇ ਕਾਰਨ ਇਹ ਉਦੋਂ ਪੈਦਾ ਹੋਇਆ ਇਹ, ਮਤਲਬ ਵੀ ਡੱਬਾ
ਉਹ ਤੇਜ। ਬੰਤ ਉਹੀ
ਹਾਂ,
ਗੋਲੀਆਂ ਦਾ ਲੱਗ ਗਿਆ ਸੀ।
ਪਰਕਾਈ ਤੁਰਿਆ ਦਾ, ਤੂੰ ਮਾੜਾ ਧਿਆਨ ਰੱਖ, ਅੱਜ ਕੱਲ ਬਹੁਤ ਲੁੱਟ ਖੋਹ ਆ।
ਮੇਰਾ ਭਾਈ ਆ, ਕਾਹਦਾ ਧਿਆਨ ਰੱਖੂ ਯਾਰ, ਤੂੰ ਲੜਵਾਉਂਗੇ ਯਾਰ
ਭਾਈ ਕਾਹਦਾ ਯਾਰ ਤੂੰ ਯਾਰ
ਲੈ ਮੋ
ਤੁਸੀਂ।
ਕਮਾਲ।
ਇੱਕ ਮੋਢੇ ਤੇ ਤਿੰਨ ਸੀਗਾ ਤੇਰੇ।
ਹਾਂ ਲੈ, ਉਹ ਚੈੱਕ ਕਰ
ਚਿੰਤਾ ਯਾਰ ਹੁੰਦਾ ਹੀ ਆ ਬੰਦੇ ਦੇ ਲਹੂ।
ਆ ਲੈ ਤਿੰਨ ਵੀ ਹੈਗਾ, ਤਿੰਨ ਵੀ ਹੈਗਾ।
ਫੇਰ ਭਰਾਵਾ ਤੂੰ ਤੂੰ ਜਾ ਨਾ
ਬੰਤ।
ਲੈ
ਕਾਹਦਾ ਜਾ
ਜਦੋਂ ਅਗਲੇ
ਬੰਤ ਬਾਈ,
ਯਾਰ,
ਨਿਸ਼ਾਨੀਆਂ
ਬੰਤ
ਇਹਨੂੰ ਨਾ
ਦੱਸਣੀਆਂ।
ਹੋਰ ਦੱਸ ਦੇਣਾ, ਨਿਸ਼ਾਨੀ ਕੋਈ
ਹਾਂ,
ਲੈ ਮਰੀ ਜਾਂਦਾ ਯਾਰ, ਗੱਲ ਦੀ
ਦੱਸਣੀ ਹੈ ਤਾਂ।
ਆ ਮੋਢੇ ਤੇ ਤਿੰਨ ਵੀ ਹੈ ਯਾਰ ਬਾਬਾ, ਤੂੰ
ਬਾਤ ਨਹੀਂ। ਨਾ ਭਰਾਵਾ
ਬੰਤ ਬੰਤ ਕਿਰਪਾਨ ਤੋਂ ਡਿੱਗ ਕੇ ਇੱਧਰਲੀ ਬਾਂਹ ਤੜਾਈ ਸੀ, ਇੱਥੇ ਨਿਸ਼ਾਨ ਹੈ।
ਛੋਡੀਆਂ ਨਿਸ਼ਾਨੇ।
ਨਾ, ਮੇਰੀ ਤਾਂ ਜਮਾ ਨਹੀਂ ਟੁੱਟੀ, ਲੈ ਸਿੱਧੀ ਹੈ, ਲੈ ਲੈ ਜਮਾ ਸਿੱਧੀ ਆ।
ਫੜ ਜਾ ਦੇਖ, ਆਏ ਸਿੱਧੀ ਕਰਾ ਕੇ ਲਿਆਂਦੇ, ਉਹਦਾ ਕੱਚਾ ਹੱਡ ਸੀ।
ਆ ਕੱਚਾ
ਆ ਤੀਰ ਕਰਾਮ ਤਾਂ ਬਣਿਆ ਪਿਆ, ਸਿੱਧੀ ਕਿਹੜੇ ਪਾਸਿਓਂ ਆ?
ਕਮਾਲ ਕਰੀ ਜਾਂਦਾ,
ਕੱਚਾ ਹੱਡ ਸੀ। ਮੈਂ ਮੇਰੇ ਘਰਦਿਆਂ ਦਾ ਰੋ ਰੋ ਬੁਰਾ ਹਾਲ ਹੋ ਗਿਆ ਯਾਰ, ਮਰੀ ਜਾਂਦੇ ਤੁਸੀਂ।
ਕਮਾਲ ਕਰਦਾ ਯਾਰ ਬੰਤ।
ਲੈ ਯਾਰ
ਸਾਡੀਆਂ ਤੂੰ ਇੱਜ਼ਤਾਂ ਪੱਟਤੀਆਂ ਦੋ ਦਿਨ ਹੋ ਗਏ, ਪਿੰਡ 'ਚ ਮੂੰਹ ਕਿਵੇਂ ਦਿਖਾਵਾਂਗੇ?
ਬਾਜੀ ਜਦ ਪੱਟੀ ਜਾਏ ਤਾਂ ਗੱਲ ਬਣਾਈਏ ਨਾ ਬੰਦੇ ਕੰਪਨੀ ਕੁੰਪਨੀ ਦੇ ਆ।
ਬੰਤ ਕੰਮ ਹੋਰ ਹੀ ਹੋ ਗਿਆ
ਮੈਂ ਤੈਨੂੰ ਦੱਸਾਂ ਗੱਲ, ਨਿਸ਼ਾਨੀਆਂ ਯਾਰ ਹੁਣ ਅਗਲਾ ਅੰਦਾਜ਼ਾ ਹੂੰ ਮਾਰ ਜਾਂਦਾ, ਮਰੀ
ਮੈਨੂੰ ਨਿਸ਼ਾਨੀਆਂ ਦਾ ਕਿਵੇਂ ਪਤਾ ਲੱਗ ਗਿਆ?
ਅੰਦਾਜ਼ਾ ਕਿਵੇਂ ਯਾਰ, ਸਾਰਾ ਕੁਝ ਦੱਸੀ ਨੇ
ਜਾਂਦੇ।
ਯਾਰ। ਇੱਥੇ ਇੰਨਾ ਗੰਜ ਆ ਇਹਦੇ, ਇੱਥੇ ਵੀ ਗੰਜ ਆ
ਯਾਰ ਅਸੀਂ।
ਲੈ ਕੋਈ ਗੰਜ ਨਹੀਂ
ਤੇ ਫਿਰ ਉਹ ਕੱਢ ਪੱਗ ਲਾ ਕੇ ਦਿਖਾਣਾ।
ਗੰਜ ਤਾਂ ਹੈ ਨਹੀਂ ਇਹਦੇ ਨਾ।
ਹੈ। ਨਾ ਨਾ
ਤੂੰ ਕਦੋਂ ਦੇਖ ਲਿਆ ਬੰਤ ਯਾਰ?
ਲੈ ਯਾਰ, ਦੋ ਦੋ- ਤਿੰਨ ਦਿਨ ਹੋ ਗਏ ਮੇਰੇ ਕੋਲ ਆਏ ਨੂੰ ਕਿ ਤੂੰ ਮੇਰਾ ਭਾਈ, ਉਹੀ ਗੱਲ ਯਾਰ।
ਪੱਗ ਕੋਣ ਕਮਾਲ ਯਾਰ, ਪਹਿਲਾਂ ਫਿਰ
ਮਰੀ ਜਾਣਾ ਜਰਾ ਮੁੰਡਾ ਸਾਹਮਣੇ।
ਹੁਣ ਕਿਵੇਂ ਕਰੀਏ?
ਹਾਂ, ਮੁੰਡੇ ਨੇ ਉਹਦੀ
ਚਾਚਾ ਯਾਰ ਹੈ ਤਾਂ ਮੇਰਾ ਪਿਓ ਹੀ
ਹਾਂ ਸਾਵੇਂ ਹੀ ਆ ਯਾਰ, ਇਕੱਠੇ ਤਾਂ ਰਹਿੰਦੇ ਰਹੇ ਹੁਣ ਅਸੀਂ।
ਪਛਾਣ ਲਿਆ, ਕਹਿੰਦਾ ਮੇਰਾ ਪਾਪਾ ਹੈ।
ਮੰਨਦਾ
ਲੈ ਇਹਨੂੰ ਜਵਾਕ ਨੂੰ ਕੀ ਪਤਾ ਲੱਗੇ ਕਿ ਇਹਨੇ ਕਿਵੇਂ ਛਾਣ ਲਿਆ ਵੀ ਉਹੀ
ਹਾਂ
ਉਹੀ ਮੂੰਹ ਆ, ਉਹੀ ਮੁੱਛਾਂ
ਛਾਵਾਂ ਭਾਈ ਮੇਰਾ ਪਿਓ ਆ।
ਤੇ ਸਿਆਣੀ ਤਾਂ ਮੈਂ ਵੀ ਜਾਣਦਾ ਵੀ ਮੇਰਾ ਪਿਓ ਆ।
ਦਾੜੀ ਯਾਰ।
ਮੈਂ ਤੈਨੂੰ ਦੱਸਾਂ ਗੱਲ, ਬਸ ਆਪਣਾ ਫਰਕ ਆ।
ਹਾਂ
ਇਹ ਮੁੰਡਾ ਫੇਰ ਵੀ ਨਵੀਂ ਉਮਰ ਦਾ ਪੜ੍ਹਿਆ ਲਿਖਿਆ ਸ਼ੇਰਾ, ਤੂੰ ਇਹਨਾਂ ਤੋਂ ਸਾਰਾ ਪੁੱਛ
ਹਾਂ
ਹਾਂ, ਪੜਿਆ ਲਿਖਿਆ ਇਹ
ਨਿਸ਼ਾਨੀਆਂ ਪੁੱਛ।
ਹਾਂ,
ਇਹ ਅੰਗਰੇਜ਼
ਖਾਸਾ ਭੈਣ ਜੀ।
ਪੁੱਛੋ ਇਹਨਾਂ ਨੂੰ।
ਅੰਗਰੇਜ਼ੀ ਚ ਪੁੱਛੀ ਚੰਗਾ।
ਚੰਗਾ
ਹਾਂ
ਹਾਂ, ਅੰਗਰੇਜ਼ੀ ਚ ਪੁੱਛ।
ਬਾਈ, ਗੱਲ ਸੁਣ ਮੇਰੀ, ਵੰਡਰ ਡੂਨ ਦਾ ਇੰਦਰ ਸਟਾਪ ਕੀ ਬਣ ਗਿਆ?
ਹੂੰ
ਉਹ ਭੈਣ ਦੀ ਲੰਨ, ਕਿਹੜਾ ਉਰਦੂ ਪੜ੍ਹੀ ਤੁਰਿਆ ਹੋਣਾ,
ਇਹ
ਰਗੇਜੀ ਚ ਪੁੱਛਦਾ।
ਹਾਂ, ਅੰਗਰੇਜ਼ੀ ਚ ਪੁੱਛ
ਅੰਗਰੇਜ਼ੀ ਕਿਹੜੀ
ਹਾਂ,
ਕਰ
ਜਾਣਦਾ ਤੂੰ?
ਅੰਗਰੇਜ਼ੀ ਚ ਕਰ, ਵੱਡੀ ਗੱਲ
ਗੱਲ ਇਹਦੇ ਨਾਲ
ਕਾਰਡਲ
ਕਰ।
ਅੰਗਰੇਜ਼ੀ ਕੋਈ ਬਣਦੀ ਨਹੀਂ, ਆਪਦੀ ਛੱਡੀ ਤੁਰਿਆ ਜਾਂਦਾ
What's the person that you are the father?
A B C ਸੁਣਾ ਦੇ ਪੂਰੀ ਇਹਨੂੰ ਕਹਿ ਦੇ।
Father.
ਹੈ।
What's wonderful that you are father?
ਮੈਂ
Father ਮੇਰਾ ਇਹ
I don't know.
ਨਾ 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 ਇਹ
ਲੌੜਾ ਲੋੜਾ, ਉਹ ਇੱਧਰ ਬੈਠ ਤੂੰ ਯਾਰ, ਇਹਨੂੰ ਕਿਹੜੀ ਇੰਗਲਿਸ਼ ਆਉਂਦੀ ਹੈ?
ਲੈ ਇਹ ਗੱਲ ਕਰਦਾ ਮੁੰਡਾ, ਉਹੀ
ਕਮਾਲ
ਗੱਲ
ਗੱਲ ਆ।
ਉਹ ਯਾਰ, ਕਿਉਂ ਕਾਂਵਲਾ ਤੂੰ, ਜਦੋਂ ਸਿੱਧਰਾ ਤਾਂ ਹੈਗਾ ਇਹ।
ਗੱਲ ਕਰਦਾ ਜਾਂ ਤੁਸੀਂ। ਵਾਹ ਉਹ ਮਾਂ ਦੇ ਪੁੱਤਾ, ਇਹਨੂੰ ਤਾਂ ਕੰਨ ਨਹੀਂ ਵਾਲੇ ਨਾ
ਬੰਤ ਤੂੰ ਮਾੜਾ ਤੂੰ ਤਾਂ ਸਿਆਣਾ ਬਣਾ ਦੇਖ ਲੈ।
ਹਾਂ
ਬਾਹਰ ਫਰੀ ਲਾਉਂਦੇ ਸੀ, ਮਿੰਟਾਂ ਕਰਦੇ ਕਿ ਸਾਡੇ ਸਕੂਲ ਨਾਲ ਜਾਂ ਹੋਣਹਾਰ ਬੱਚਾ ਚਾਹੀਦਾ।
ਹੋ
ਹਾਂ, ਹੁਣ ਹਾਰ
ਮੈਂ ਕਿਹਾ ਅਸੀਂ ਨਹੀਂ ਲਾਉਂਦੇ ਭਾਈ।
ਇਹਦੇ ਲਾਲਚ 'ਚ ਹੀ ਬੈਠਾ ਇਹ ਹੈ ਤਾਂ ਸਾਡਾ ਹੀ,
ਭਰਾਵਾ, ਮੈਂ ਤਾਂ ਹੁਣ ਕੀ ਕਹਿ ਸਕਦਾ।
ਮੰਨ ਲੈ ਮੇਰੀ ਗੱਲ। ਮੈਂ ਕੀ ਲੈਣਾ
ਅੱਛਾ,
ਫਿਰ, ਕਿਵੇਂ ਕਰਕੇ
ਆਹ ਦੇ ਮੁੰਡਾ ਕਹਿੰਦਾ ਮੇਰਾ ਪਾਪਾ
ਖੜ ਜਾ,
ਇਹ ਮੈਂ ਤੈਨੂੰ ਦੱਸਦਾ ਗੱਲ ਬਚਣਾ ਭਾਈ, ਇਹਨੂੰ ਦਵਾਓ ਦਵਾਈ ਬੂਟੀ ਦਵਾਓ, ਇਹ ਲੋੜ ਆ
ਯਾਰ। ਉਹ ਮੈਂ ਤੈਨੂੰ ਦੱਸਾਂ,
ਯਾਰ
ਦਿਮਾਗ ਤੇ।
ਮੇਰੇ ਕੋਲ ਲੋੜ ਆ ਯਾਰ।
ਇਹਦੇ ਪਿਛਲਾ ਜਨਮ ਯਾਦ ਆ ਗਿਆ ਕੋਈ,
ਲੋੜ ਤੇਰੇ ਇਕੱਠੇ ਯਾਰ, ਪਿਛਲਾ ਜਨਮ ਕਿਵੇਂ ਯਾਦ ਆ ਜੂ ਐ?
ਹਾਂ,
ਚੱਲ ਖੜ ਜਾ, ਮੇਰੇ ਤਾਂ ਮੇਰੀ ਗੱਲ ਸੁਣ,
ਵੀਸਆਂ ਸਹੀ ਹੋਈਆਂ ਇਹ ਗੱਲਾਂ
ਉਹ ਬ- ਗੱਲ ਸਭ ਗੱਪ।
ਮੇਰੇ ਤਾਂ ਚੱਲ ਲੋੜ ਆ, ਆ ਤਾਂ ਮੇਰੇ ਚਾਚੇ ਵੀ ਸਿਆਣਦੇ ਤੈਨੂੰ।
ਹਾਂ, ਮੈਂ ਤਾਂ ਤੇਰੇ ਨਾਲ ਰਿਹਾ,
ਹਾਂ,
ਲੌੜਾ ਰਿਹਾ ਨਾਲ।
ਆਪਾਂ ਇਕੱਠੇ ਕੰਮ ਕਰ, ਕਮਾਲ ਕਰੀ ਜਾਂਦਾ ਯਾਰ।
ਨਾਲ ਬਚਣਾ ਤੂੰ ਕਾਹਦਾ ਰਿਹਾ ਯਾਰ?
ਉਹ ਯਾਰ
ਤੂੰ ਇੱਥੇ ਆਉਣਾ ਤਾਂ
ਮੈਂ ਹਾਂ,
ਇਕੱਠੇ ਅਸੀਂ ਹਾੜੀ,
ਜਾਣਦੇ
ਮੈਂ ਹਿੱਸਾ ਲੈਣ ਆਉਂਦਾ ਸੀ ਕਦੇ।
ਉਹ ਇਕੱਠੇ ਹਾੜੀ ਵੜਦੇ ਰਹੇ ਯਾਰ, ਸਾਰੇ ਕੰਮ ਇਕੱਠੇ ਕਰਦੇ ਰਹੇ।
ਉਹ ਕਿਹੜੀਆਂ ਹਾੜੀਆਂ ਵੜਦੇ ਰਹੇ ਯਾਰ,
ਜਾਣਦਾ ਤੈਨੂੰ ਵੱਡੇ ਨੂੰ ਤੂੰ।
ਇਹਦਾ ਯਾਰ ਕਾਹਦਾ ਗੱਲ ਹੀ ਘੀਂਗੇ ਪੈ ਗਈ। ਮੈਂ ਤਾਂ ਸਮਾਰ ਕੇ ਲੈਣ ਵੀ ਨੀ ਦਿੰਦੇ ਯਾਰ ਲੋਕਾਂ ਨੇ ਗੱਲ
ਉਹੀ ਤਾਂ ਗੱਲ ਹੈ। ਆ ਆ ਕੰਮ ਦਾ ਝੋਲਾ।
ਆਹ ਕੰਮ ਤੇ ਮਰਿਆ ਪਿਆ ਇਹ,
ਵੜਤਾ
ਹਾਂ
ਆਹ ਕੰਮ ਦਾ ਮਾਰਿਆ ਬੈਠਾ, ਮੰਨ ਲੈ ਮੇਰੀ
ਚਲੋ।
ਹੁਣ ਮੇਰੀ ਗੱਲ ਸੁਣ, ਤੂੰ ਘਰੇ ਜਾਣਾ ਕਿ ਨਹੀਂ ਜਾਣਾ, ਗੱਲ ਨਿਬੇੜੇ ਬਸ।
ਗੱਲ।
ਨਾ ਮੈਂ ਨਹੀਂ ਜਾਂਦਾ ਭਾਈ, ਮੈਂ ਤਾਂ ਗਵਾਹ ਲਿਆਓ ਸਾਰੇ ਜੇ ਕੋਈ ਤੁਹਾਡੇ ਕੋਲ ਹੈਗੇ।
ਨੋਟ।
ਹਾਂ, ਪਿੰਡ ਚੋਂ ਬੰਦੇ ਲਿਆਓ।
ਐਂ ਕਰ, ਘਰੇ ਨਹੀਂ ਜਾਣਾ, ਐਂ ਕਰ, ਮੇਰੀ ਗੱਲ ਸੁਣ,
ਹਾਂ ਭਾਈ
ਐ
ਘਰੇ ਜਾਣਾ ਨਹੀਂ, ਜਿਹੜੀ ਪੰਜ ਕਿੱਲੇ ਆਉਂਦੀ ਹੈ ਤੇਰੇ ਨਾਂ ਹੈ, ਉਹ ਮੇਰੇ ਨਾਲ ਲਵਾ ਦੇ।
ਨਾ ਹਾਂ ਲੈ ਪਹਿਲਾਂ ਪੈਨ ਲੈ ਜਾ, ਲਿਖ
ਨਾ ਹੀ ਭੈਣ ਦੀ ਲੰਨ ਲੈ।
ਉਹ ਯਾਰ
ਲੈ ਦੇ
ਕਿਉਂ?
ਕਮਾਲ ਕਰੀਏ ਨਾ ਯਾਰ ਤੂੰ।
ਕਾਹਦੀ ਨਾ ਕਰਾ ਰਿਹਾ ਯਾਰ, ਮੇਰੇ ਕੋਲ ਕਾਹਦੀ ਆ ਗਈ?
ਉਹ ਤਾਂ ਫਿਰ ਜਵਾਕ ਦੇ ਨਾਂ ਕਰਾਉਣੀ ਪਊ ਹੁਣ, ਜੇ ਤੂੰ ਆਉਂਦਾ ਨਹੀਂ ਘਰੇ ਇੱਥੇ ਰਹਿ ਪਈ।
ਉਹ ਪੰਜ ਕਿੱਲੇ ਤੇਰੇ ਨਾਂ ਹੈ ਬੇਭਾਗਾ।
ਨਾ ਆਪਣੇ ਨਾ ਕੁਛ, ਸਾਡੀ ਤਾਂ ਭਾਈ ਬੰਦਾ ਆਪਦੀ ਆ, ਨਾ ਸਾਨੂੰ ਲੋੜ ਆ ਕਿਸੇ।
ਹਾਂ,
ਇਹਦੀ ਬੇਬੇ ਹੋਰ ਲਿਆਵਾਂਗੇ ਪਾਲੇ ਦੀ ਅਸੀਂ ਯਾਰ ਫੇਰ।
ਐਂ ਕਰ, ਐਂ ਕਰ, ਤੜਕੇ ਜਾ ਕੇ, ਅੱਜ ਹੁਣ ਤਾਂ ਚੱਲ ਹਨੇਰਾ ਹੋ ਗਿਆ, ਆਪਾਂ ਕਚਹਿਰੀਆਂ 'ਚ ਜਾ ਕੇ ਫਰਦ ਕਢਾ ਲੈਣੇ, ਜੇ ਪੰਜ ਕਿੱਲੇ ਨਾ ਨਿਕਲੀ ਫੇਰ
ਹਾਂ ਨਾ ਨਿਕਲੇ ਫਿਰ ਸਾਡੀ ਹੈਗੀ ਆ।
ਨਾ ਤਾਂ ਹੁਣ ਸਾਡੇ ਇੱਥੇ ਬਾਣ ਹੈਗਾ, ਸਾਡਾ ਆਪਦਾ ਬਾਣ ਹੈ ਯਾਰ।
ਤੁਹਾਡਾ ਵੀ ਨਿਕਲੂ। ਤੁਹਾਡਾ ਕਿਵੇਂ ਨਿਕਲੂ ਯਾਰ, ਜਦੋਂ ਮੇਰਾ ਪਿਓ ਆ।
ਇਹਦਾ ਆਧਾਰ ਕਾਰਡ ਚੱਕ ਕੇ ਲਿਆ ਯਾਰ ਬੰਤ।
ਆਹ ਤਾਂ ਚਾਂਸ ਸੀ ਪਹਿਲੀ ਵਾਰ ਸੁਣਿਆ ਯਾਰ, ਦੋ ਦੋ ਬੰਦਿਆਂ ਨੂੰ ਇੱਕ ਇੱਕ ਨੂੰ
ਹੈਂ ਭੈਣ ਦਾ ਨਾ ਮਤਲਬ ਤੂੰ ਹੀ ਚਾਰ ਚਫੇਰੇ ਫਿਰਦਾ ਰਿਹਾ, ਭੈਣ ਹੀ ਜਾਂਦਾ ਪਿੰਡਾਂ 'ਚ।
ਕਾਹਨੂੰ ਫਿਰਦਾ ਰਿਹਾ ਯਾਰ।
ਹਾਂ, ਖੜਿਆ ਕਿਤੇ
ਐਂ ਕੋਈ ਮੈਂ ਐਂ ਕੋਈ ਮੈਂ ਫੇਰੀ
ਚਾਚਾ
ਪਤਾ ਹੀ ਹੈ
ਧੱਕੇ
ਕਰਦਾ ਸੀ ਯਾਰ?
ਕਿਹੜਾ ਨੂੰ ਕਰਨੈਲ ਕੋਈ ਸੀ ਤੇ ਧੱਕੀ ਤੁਰਿਆ ਅਗਲੇ ਆ ਗਏ ਮਗਰ।
ਨਾਲ ਹੀ ਇਹਨਾਂ ਦਾ ਬਣ ਗਿਆ ਯਾਰ, ਇਹ ਤਾਂ ਕਮਾਲ ਹੀ ਹੋ ਗਿਆ ਪਾਲੇ ਦਾ।
ਨਾ ਨਾ ਕਾਹਨੂੰ ਤੱਕੀ ਐ ਯਾਰ, ਐਂ
ਹਾਂ
ਚਾਚਾ
ਕੋਈ ਫੇਰੀ ਕਰਦਾ ਸੀ ਮੈਂ ਉੱਥੇ
ਹਾਂ ਹਾਂ,
ਪਾਲੇ
ਮਾਰੀ ਜਾਂਦਾ।
ਕੀ ਪਤਾ ਲੱਗਦਾ ਪਾਪਾ ਉਹਨਾਂ ਟੜੇ ਰਹਿੰਦਾ ਹੋਵੇ ਪਹਿਲਾਂ,
ਧੱਕੇ ਨਾਲ ਹੀ ਉਹ ਬਣੀ ਜਾਂਦਾ ਤਾਂ ਇਹਨਾਂ ਦਾ। ਬੋਤਲ ਬੁੜੀ ਦਾ ਮਾਰੀ ਬੈਠਾ ਇੱਥੇ
ਤੇ ਹੋਰ ਹੁਣ
ਹਨਾ?
ਪਰਕਾਈ ਤੁਰਿਆ ਜਾਂਦਾ,
ਐਂ ਕਰ,
ਰਹਿੰਦੀ ਉੱਥੇ ਹੂ।
ਕੀ ਪਤਾ ਲੱਗਦਾ।
ਬੋਝ ਕੇ ਪੁੱਛ ਲੈ।
ਨਾਲੇ ਜਿਹੜਾ ਆਪਾਂ ਟਰੈਕਟਰ ਲਿਆਂਦਾ ਸੀਗਾ ਅੱਠ ਸੌ ਪਚਵੰਜਾ, ਕਿਸ਼ਤਾਂ ਵਾਲੇ ਘਰੇ ਆਈ ਜਾਂਦੇ, ਗੇੜੇ ਮਾਰੀ ਜਾਂਦੇ ਆ, ਤੇ ਉਹਨਾਂ ਨਾਲ ਨਿਬੜ ਜਾ ਕੇ।
ਆਈ ਯਾਰ ਭੈਣ ਦਾ ਫੁੱਦਾ ਕਿਉਂ ਨਾ, ਮੈਨੂੰ ਕੀ ਆ, ਮੈਂ ਆਪਾਂ ਜਾਣ ਨਹੀਂ ਬੁੱਝਣੀ।
ਯਾਰ ਕਮਾਲ ਹੋ ਗਈ।
ਉਹ ਤੇਰਾ ਸਾਰਾ ਕੁਝ ਖਰਾਬ ਹੋ ਜੂ, ਉਦੋਂ ਬਾਅਦ ਕੁਝ ਦੇਣਾ ਨਹੀਂ ਕਿਸੇ ਨੇ।
ਇਹਦਾ ਕਰਕੇ ਇਕੱਠ ਕਰੀਏ ਬਾਈ, ਇਹ ਤਾਂ
ਇਹਦਾ ਕਰਨਾ ਹੀ ਪਊ ਇਕੱਠ।
ਹੈਂ,
ਇਕੱਠ ਤਾਂ ਕਰਾਂਗੇ ਬੰਤ, ਅਸੀਂ ਵੀ ਕਰਾਂਗੇ ਇਕੱਠ ਤਾਂ ਪਤਾ ਲੱਗੂ ਗੱਲ ਦਾ।
ਇਹਦਾ ਜਾਂ ਜਾਂ ਜਾਇ ਜਾਂ ਜਾਇ ਜਾ ਕੇ ਅੱਖਾਂ ਕਿਸੇ ਨੇ ਊਂ ਮਗਰ ਲਾਇਆ ਇਹਨੂੰ।
ਇਹਦੀ ਮਾਂ ਪਰਕਾਈ ਉਹਨੇ ਲੈਣੀ ਹੈ ਜਿਹੜਾ ਪਤਾ ਹੀ ਹੈ।
ਕਾਹਨੂੰ ਯਾਰ, ਸੌ ਲੈ ਲਿਆ ਭਾਵਾਂ ਦੀ ਆਪਾਂ ਤਾਂ
ਹਾਂ,
ਕਿਵੇਂ ਕਹਿੰਦਾ
ਜਾਣ।
ਪਤਾ ਹੈ ਮੈਨੂੰ, ਪਤਾ ਹੈ।
ਮਾਮਾ?
ਯਾਰ ਜਦੋਂ ਮਰੀ।